ਇੱਕ ਇੱਕ ਪੀਸ ਬ੍ਰਾਂਡ ਦਾ ਹੋਊਗਾ ਜੀ।
ਬਾਹਰਲੇ ਪੀਸ ਜਾਰਡਨ ਬਿਲਕੁਲ ਓਰੀਜਨਲ ਪੀਸ ਆ ਇਹ।
ਹਾਂਜੀ ਹਾਂਜੀ
ਇਹ ਸਾਰੇ ਬ੍ਰਾਂਡ ਆ, ਨਾਈਕੀ ਦਾ ਬ੍ਰਾਂਡ ਆ, ਤਿੰਨ ਤਿੰਨ ਤਰ੍ਹਾਂ ਵੀ ਆਉਂਦੀਆਂ ਆਪਣੇ ਕੋਲ ਹੈ।
ਹਾਂਜੀ ਸਾਰੇ। ਹਾਂਜੀ, ਕਾਰਗੋ ਨਿੱਕਰ ਦੇਖੋ ਜੀ ਬਾਹਰਲੀ ਜੀ। ਜਿਹੜੇ ਐਨੀਮੇ ਲਵਰ ਹੈਗੇ ਆ ਨਾ, ਉਹਨਾਂ ਨੂੰ ਤਾਂ ਪਤਾ ਹੋਣਗੇ ਵੀ ਸਿਰਫ ਤੇ ਸਿਰਫ ਜੀ ਆਪਣਾ ਸਾਢੇ ਤਿੰਨ ਸੌ ਰੁਪਈਆ ਜੀ ਇਹਦਾ ਜੀ ਸਾਰਾ, ਸਿਰਫ ਤੇ ਸਿਰਫ ਚਾਰ ਸੌ ਜੀ।
ਹਾਂਜੀ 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 ਸਾਢੇ ਤਿੰਨ ਸੌ ਰੁਪਏ, ਚਾਰ ਸੌ ਰੁਪਈਆ।
ਇਹਦਾ ਪ੍ਰਾਈਸ ਆਪਾਂ ਲਾ ਦਾਂਗੇ ਜੀ ਤਿੰਨ ਸੌ, ਸਾਰਾ ਸਾਰਾ ਤਿੰਨ ਸੌ ਰੁਪਏ।
ਲਓ ਜੀ, ਆ
ਇਹ ਜੀ ਸਾਰੀ ਹੈਗੀ ਹੈ ਜੀ ਡੇਢ ਸੌ ਦੋ ਸੌ, ਬਸ ਇੱਥੇ ਕੀ ਜੀ ਪ੍ਰਾਈਸ ਹੈ ਇਹਦਾ।
ਲਓ ਜੀ, ਆ ਡੇਢ ਡੇਢ ਸੌ।
ਬ੍ਰਾਂਡ ਦੇਖੋ ਜੀ, ਲਈ ਸਿਰਫ ਤੇ ਸਿਰਫ ਜੀ ਦੋ ਸੌ ਦੀ। ਸਾਰਾ ਸਾਰਾ ਕੁਝ ਹੈ ਜੀ। ਟੀ-ਸ਼ਰਟ ਆ ਸਿਰਫ ਸੌ ਸੌ ਰੁਪਏ ਦੇ ਵਿੱਚ ਜੀ, ਚ ਪਿਓਰ ਕਾਟਨ ਦੇ ਵਿੱਚ ਆ ਜੀ। ਆਹ ਦੇਖ, ਪਿਓਰ ਕਾਟਨ ਦੇ ਵਿੱਚ ਆ ਜੀ ਸਾਰੇ ਪੀਸ।
ਓਕੇ,
ਫੇਮਸ ਬ੍ਰਾਂਡ ਆ ਬਹੁਤ ਜ਼ਿਆਦਾ ਇਹ।
ਠੀਕ ਹੈ ਜੀ। ਇਹ ਅਰਮਾਨੀ ਦੀ ਹੈ ਜੀ ਇਹ ਬਿਲ
ਹਾਂਜੀ, ਇਹ ਅਰਮਾਨੀ ਸਾਢੇ ਪੰਜ ਸੌ ਦੀ ਓਰੀਜਨਲ ਮਾਲ ਹੁੰਦਾ, ਬਿਲਕੁਲ ਇੱਕ ਸੌ ਇੱਕ ਪਰਸੈਂਟ ਓਰੀਜਨਲ। ਇਹ ਜੀ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਆ ਜੀ ਸਾਰੇ। ਇਹ ਤੁਹਾਨੂੰ ਬ੍ਰਾਂਡ ਮਿਲ ਰਿਹਾ, ਉਹ ਵੀ ਇੱਕ ਸੌ ਇੱਕ ਪਰਸੈਂਟ ਓਰੀਜਨਲ। ਇਹ ਅਸੀਂ ਪੂਰਾ ਕਲੇਮ ਕਰਾਂਗੇ ਜੀ, ਇਹ ਮੈਂ ਵਾਰ-ਵਾਰ ਇਸੇ ਕਰਕੇ।
ਓਰੀਜਨਲ ਬਿਲਕੁਲ, ਹਾਂ, ਜਿੱਥੋਂ ਮਰਜ਼ੀ ਚੈੱਕ ਕਰਾ ਲਿਆ ਅਗਲਾ ਹੈ।
ਹਾਂਜੀ,
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੀ ਵੀ YouTube family ਤੇ Facebook family ਜਿਹੜੀ ਵੀਡੀਓ ਵੇਖ ਰਹੀ ਆ, ਸੋ ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ, ਕਿਉਂਕਿ ਤੁਸੀਂ ਇੰਨਾ ਸਾਥ ਦੇ ਰਹੇ ਹੋ ਇਸ ਆਪਣੇ ਚੈਨਲ ਨੂੰ। ਸੋ ਅੱਜ ਆਪਾਂ ਫੇਰ ਖੜੇ ਆ ਵਿਦੇਸ਼ੀ ਕੱਪੜਿਆਂ ਦੀ ਜਿਹੜੀ ਸੇਲ ਲੱਗੀ ਹੋਈ ਆ, ਕਿਉਂਕਿ ਪਹਿਲਾਂ ਸਰਦੀਆਂ ਵਾਲਾ ਮੌਸਮ ਸੀ, ਆਪਾਂ ਤੁਹਾਨੂੰ ਸਰਦੀਆਂ ਵਾਲੇ ਜਿਹੜੇ ਜਿੰਨੇ ਵੀ ਬਾਈ ਕੋਲੇ ਕੱਪੜੇ ਸੀ ਵਿਦੇਸ਼ ਦੇ, ਜਾਂ ਮਤਲਬ ਕੋਰੀਆ, ਇੰਗਲੈਂਡ, ਯੂਰਪ, ਸਾਰੇ ਬਾਹਰਲੇ ਬ੍ਰਾਂਡ ਹੁੰਦੇ ਬਾਈ ਕੋਲੇ, ਤੇ ਉਹ ਆਪਾਂ ਤੁਹਾਡੇ ਨਾਲ ਜਿਹੜਾ ਵਾਰਤਾਲਾਪ ਕੀਤੀ ਸੀ, ਤੁਹਾਨੂੰ ਦਿਖਾਏ ਸੀ। ਤੁਸੀਂ ਬਾਈ ਦੇ ਜਿਹੜਾ ਮਾਲ ਨੂੰ ਪਸੰਦ ਵੀ ਕੀਤਾ ਤੇ ਇੱਥੋਂ ਲੈ ਕੇ ਵੀ ਗਏ ਆ, ਤੇ ਵੀਡੀਓ ਨੂੰ ਵੀ ਤੁਸੀਂ ਬਹੁਤ ਜਿਹੜਾ ਪਿਆਰ ਦਿੱਤਾ। ਤੇ ਹੁਣ ਤੁਹਾਨੂੰ ਪਤਾ ਵੀ ਗਰਮੀਆਂ ਵਾਲਾ ਸੀਜ਼ਨ ਗਾਂਹ ਚੱਲ ਰਿਹਾ ਵਾ, ਤੇ ਵੀਹਾਂ ਪੱਚੀਆਂ ਦਿਨਾਂ ਨੂੰ ਜਿਹੜਾ ਗਰਮੀਆਂ ਆ ਰਹੀਆਂ, ਤੇ ਬਾਈ ਨੇ ਜਿਹੜਾ ਪਹਿਲਾਂ ਹੀ ਮਾਲ ਗਰਮੀਆਂ ਵਾਲਾ ਲਿਆ ਕੇ ਰੱਖ ਲਿਆ, ਬਿਲਕੁਲ ਫਰੈਸ਼ ਮਾਲ ਵੀ ਮਿਲ ਜੂਗਾ ਐਤਕੀ ਵਾਰ, ਤੇ ਨਾਲੇ ਬਾਕੀ ਜਿਹੜਾ ਐਕਸਪੋਰਟ ਦਾ ਮਾਲ ਵੀ ਜਿਹੜਾ ਗਰਮੀਆਂ ਵਾਲਾ ਬਿਲਕੁਲ ਬ੍ਰਾਂਡ ਬਾਹਰਲਾ ਕੱਪੜਾ ਤੁਹਾਨੂੰ ਮਿਲ ਜੂਗਾ। ਤੇ ਆਪਾਂ ਹੁਣ ਜਿਹੜੀ ਸਾਰੀ ਗੱਲਬਾਤ ਬਾਈ ਨਾਲ ਅੰਦਰ ਜਾ ਕੇ ਕਰਦੇ ਆਂ, ਸੋ ਤੁਹਾਨੂੰ ਲੈ ਕੇ ਚੱਲਦੇ ਅੰਦਰ। ਸੋ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਠੀਕ ਠਾਕ ਹੋ?
ਹਾਂਜੀ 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 ਵਧੀਆ ਜੀ, ਵਧੀਆ ਵਧੀਆ।
ਹਾਂਜੀ, ਬਾ ਵਧੀਆ ਜੀ।
ਹੋਰ ਠੀਕ ਠਾਕ ਜੀ ਸਾਰੇ, ਘਰ ਪਰਿਵਾਰ ਸਾਰਾ ਵਧੀਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹਾਂਜੀ ਹਾਂਜੀ। ਪਹਿਲਾਂ ਤਾਂ ਜਿਹੜਾ ਆਪਣਾ ਸਰਦੀਆਂ ਵਾਲੀਆਂ ਆਪਾਂ ਵੀਡੀਓ ਪਾਈਆਂ ਸੀ ਹਨਾ, ਤੇ ਉਹਦਾ ਆਪਾਂ ਨੂੰ ਵਧੀਆ ਰਿਸਪੌਂਸ ਤੁਹਾਨੂੰ ਮਿਲਿਆ ਹਨਾ।
ਹਾਂਜੀ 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 ਉਹਨਾਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਜੀ ਉਹਨਾਂ ਦਾ। ਹਾਂਜੀ, ਤੇ ਦੋ ਵੀਡੀਓ ਪਾਈਆਂ ਸੀ ਆਪਾਂ ਜੀ।
ਹਾਂ, ਆਪਾਂ ਦੋ ਵੀਡੀਓ ਪਾਈਆਂ ਸੀਗੀਆਂ।
ਹਾਂਜੀ, ਤੇ
ਹਾਂ, ਤੇ ਆਲ ਪੰਜਾਬ ਦੇ ਵਿੱਚੋਂ ਹੀ ਜਿਹੜੇ ਆਪਣੇ ਕੋਲੇ ਜਿਹੜੇ ਕੱਪੜੇ ਲੈਣ ਵਾਸਤੇ।
ਨਹੀਂ ਜੀ, ਆਲ ਓਵਰ ਦੂਸਰੀਆਂ ਸਟੇਟਾਂ ਚੋਂ ਵੀ ਬਹੁਤ ਇਨਕੁਆਇਰੀਆਂ ਆ ਰਹੀਆਂ ਸੀਗੀਆਂ ਜੀ। ਹਾਂਜੀ, ਉਹ ਫਿਰ ਆਨਲਾਈਨ ਦੇ ਕਰਕੇ ਆਪਾਂ ਫੁੱਲਫਿਲ ਨਹੀਂ ਕਰ ਪਾਏ ਸੀਗੇ, ਤੇ ਬਹੁਤ ਭੈਣ ਭਰਾ ਆਪਣੇ ਆਏ ਕਿ ਇੱਥੇ ਉਹਨਾਂ ਨੇ ਪਰਚੇਜ਼ਿੰਗ ਕੀਤੀ ਤੇ ਬਹੁਤ ਖੁਸ਼ ਹੋ ਕੇ ਗਏ ਇੱਥੋਂ।
ਅੱਛਾ ਅੱਛਾ ਅੱਛਾ, ਹਾਂ ਹਾਂ, ਠੀਕ ਆ।
ਹਾਂਜੀ, ਤੇ ਹਾਂਜੀ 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 ਹੁਣ ਇਦਾਂ ਜੀ ਬਹੁਤ ਭੈਣ ਭਰਾਵਾਂ ਦੇ ਫੋਨ ਆ ਰਹੇ ਸੀਗੇ ਕਿ ਸਮਰ ਕਲੈਕਸ਼ਨ ਲੈ ਕੇ ਆਓ, ਸਮਰ ਕਲੈਕਸ਼ਨ ਲੈ ਕੇ ਆਓ, ਤੇ ਉਹ ਸਮਰ ਕਲੈਕਸ਼ਨ ਜੀ ਹੁਣ ਆ ਚੁੱਕੀ ਆ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਦੇ ਉੱਪਰ।
ਹੁਣ ਯਾਨੀ ਕਿ ਆਪਾਂ ਗਰਮੀ ਵਾਲਾ ਮਾਲ ਸ਼ੁਰੂ ਕਰਤਾ ਹਨਾ। ਹਾਂਜੀ,
ਥੋੜਾ ਦਿੱਲੀ ਆਪਣੇ ਕਿਸਾਨ ਵੀਰਾਂ ਦੇ ਧਰਨੇ ਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਸੀਗੀ, ਮਾਲ ਦੇ ਮਾਲ ਲਿਆਉਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਤੇ ਫਿਰ ਵੀ ਅਸੀਂ ਭੈਣ ਭਰਾਵਾਂ ਦੀ ਖੁਸ਼ੀ ਦੇ ਲਈ ਤੇ ਉਹਨਾਂ ਦੀ ਡਿਮਾਂਡ ਤੇ ਅਸੀਂ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਆ ਜੀ।
ਹੁਣ ਕਲੈਕਸ਼ਨ ਇਹ ਆ ਜੀ, ਇੱਕ ਤਾਂ ਹੁੰਦਾ ਸਰਪਲਸ, ਇੱਕ ਹੁੰਦਾ ਜੀ ਐਕਸਪੋਰਟ। ਹੁਣ ਆਪਣੀ ਸਰਪਲਸ ਦੇ ਵਿੱਚ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣੀ ਸੈਟਿੰਗ ਹੋ ਚੁੱਕੀ ਹੈ ਜੀ। ਹੁਣ ਤੁਹਾਨੂੰ ਸਰਪਲਸ ਦੇ ਵਿੱਚ ਫਰੈਸ਼ ਮਾਲ ਦਿਖਾਵਾਂਗੇ, ਜਿਹੜਾ ਬ੍ਰਾਂਡਡ ਮਾਲ ਹੁੰਦਾ ਜੀ, ਓਰੀਜਨਲ ਹੁੰਦਾ ਜੀ। ਤੇ ਐਕਸਪੋਰਟ ਤਾਂ ਆਪਾਂ ਆਲਰੇਡੀ ਕਰਦੇ ਸੀਗੇ, ਤੇ ਹੁਣ ਆਪਾਂ ਸਰਪਲਸ ਦੀਆਂ ਵੀ ਤੁਹਾਨੂੰ ਆਈਟਮਾਂ ਦਿਖਾਉਂਦੇ ਆ ਜੀ ਹੁਣ।
ਜਿਹੜੀ ਆਪਣਾ ਪਹਿਲਾਂ ਐ ਕਰੋ, ਜਿਹੜੇ ਸਭ ਤੋਂ ਉੱਚਾ ਜਿਹੜੀ ਰੇਂਜ ਆ ਫਰੈਸ਼ ਜਾਣਾ, ਫਰੈਸ਼ ਮਾਲ ਚ, ਹਾਂ, ਉਦੋਂ ਆਪਾਂ ਲੋ ਲੋ 'ਚ ਜਾਣਾ, ਕਿਉਂਕਿ ਆਪਾਂ ਲੋ ਤੋਂ ਸ਼ੁਰੂ ਕਰਾਂਗੇ ਤਾਂ ਮਤਲਬ ਕਿ ਉਹ ਤਾਂ ਆਪਾਂ ਵਿਖਾਉਣੇ ਹੀ ਰਹਿੰਦੇ, ਲੋ ਦਾ ਆਪਣਾ ਮਾਲ ਆਪਣੇ ਕੋਲੇ ਪਿਆ ਹੀ ਆ ਨਾ ਸਾਰਾ।
ਹਾਂਜੀ ਹਾਂਜੀ, ਹਾਈਐਸਟ ਰੇਂਜ ਤੋਂ ਆਪਾਂ ਫਿਰ ਲੋ ਰੇਂਜ ਤੱਕ ਜਾਂਦੇ ਹਾਂ। ਹਾਂਜੀ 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 ਹਾਂਜੀ, ਵਿਖਾਉਣੇ ਰਹਿੰਦੇ ਹਾਂ, ਵਿਖਾਉਣੇ। ਹਾਂਜੀ ਹਾਂਜੀ,
ਹਾਂ, ਜਾਣੀ ਕਿ ਆਪਣੇ ਫਰੈਸ਼ ਮਾਲ ਪਹਿਲਾਂ ਆਪਾਂ ਸ਼ੁਰੂ ਕਰਦੇ ਆਂ ਬਈ।
ਫਰੈਸ਼। ਹਾਂਜੀ, ਫਰੈਸ਼ ਦੇ ਵਿੱਚ ਸਰਪਲਸ ਦੇ ਵਿੱਚ ਦਿਖਾਉਂਦੇ ਆ ਜੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ।
ਠੀਕ ਆ ਜੀ।
ਆਹ ਦੇਖੋ ਜੀ, ਅਰਮਾਨੀ ਐਕਸ ਇਹ।
ਅਰਮਾਨੀ ਦੀ ਹੈ ਜੀ ਇਹ ਬਿਲ
ਹਾਂਜੀ, ਇਹ ਅਰਮਾਨੀ ਐਕਸ ਦੀ ਟੀ-ਸ਼ਰਟ ਆ ਜੀ। ਇਹ ਜਰਸੀ ਹੁੰਦੀ ਹੈ ਜੀ, ਡ੍ਰੌਪ ਸ਼ੋਲਡਰ, ਪ੍ਰੋਪਰ ਡ੍ਰੌਪ ਸ਼ੋਲਡਰ ਹੋਊਗੀ ਜੀ ਇਹ।
ਆ ਦਿਖਾ ਦਿਓ ਮੈਂ।
ਤੇ ਇਹਦਾ ਫੈਬਰਿਕ, ਮੈਂ ਇਹਦਾ ਫੈਬਰਿਕ ਤੁਹਾਨੂੰ ਦੱਸ ਨਹੀਂ ਸਕਦਾ, ਤੁਸੀਂ ਇੱਥੇ ਫੀਲ ਕਰਕੇ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਆ ਜੀ।
ਅੱਛਾ,
ਹੈਵੀ ਜੀਐਸਐਮ ਦੇ ਵਿੱਚ ਕੱਪੜਾ ਹੈਗਾ ਜੀ, ਕਾਟਨ ਲਾਈਕਰਾ ਦੇ ਵਿੱਚ ਜੀ। ਇਹ ਦੋ ਸੌ ਚਾਲੀ ਜੀਐਸਐਮ ਦੇ ਵਿੱਚ ਹੈਗਾ ਜੀ ਇਹ ਫੈਬਰਿਕ।
ਓਕੇ। ਤੇ ਇਹਦਾ ਕੀ ਰੇਟ ਹੈ ਜੀ?
ਤੇ ਇਹਦੀ ਰੇਂਜ ਵੀ ਤੁਹਾਨੂੰ ਮੈਂ ਦੱਸ ਦਿੰਦਾ। ਸਭ ਤੋਂ ਪਹਿਲਾਂ ਇਹਦੇ ਵਿੱਚ ਜੀ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਇਹਦੇ ਸਾਈਜ਼ ਹੁੰਦੇ ਆ ਜੀ, ਤੇ ਚਾਰ ਤਿੰਨ ਚਾਰ ਇਹਦੇ ਕਲਰ ਹੁੰਦੇ ਆ ਜੀ, ਤਿੰਨ ਚਾਰ ਇਹਦੇ ਕਲਰ ਚਾਰਟ। ਇਹ ਆਪਾਂ ਜੀ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਆਪਾਂ ਸੇਲ ਕਰਦੇ ਆ ਜੀ। ਇਹ ਸਭ ਤੋਂ ਬਹੁਤ ਹੀ ਮਿਨੀਮਮ ਮਾਰਜਨ ਦੇ ਉੱਪਰ ਆਪਾਂ ਇਹ ਰੱਖਿਆ ਹੋਇਆ ਜੀ ਸਿਸਟਮ। ਇਹ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਆਪਾਂ ਸੇਲ ਕਰਦੇ ਹਾਂ ਜੀ।
ਇੱਕ ਆ ਵਾਈਟ ਕਲਰ ਤੇ ਆ ਗ੍ਰੇ ਕਲਰ ਜਿਹੜਾ ਜੀ।
ਹਾਂਜੀ, ਇਹ ਗ੍ਰੇ ਕਲਰ ਆ ਜੀ, ਵਾਈਟ ਆ ਜੀ। ਆਹ ਦੇਖੋ ਜੀ, ਇਹਦੇ ਰਿਫਲੈਕਟਰ ਲੱਗੇ ਹੋਏ ਆ ਤੇ ਬਹੁਤ ਹੀ ਇਹ ਸ਼ੇਡਿੰਗ ਚੇਂਜ ਹੁੰਦੀ ਹੈ ਜੀ ਇਹਦੀ।
ਓਕੇ ਓਕੇ ਓਕੇ,
ਹਾਂਜੀ, ਡੇ ਨਾਈਟ ਦੇ ਵਿੱਚ ਜਦੋਂ ਆਪਾਂ ਲਾਈਟ ਵਗੈਰਾ ਮਾਰਦੇ ਹਾਂ ਤੇ ਚੇਂਜ ਹੁੰਦਾ ਜੀ ਇਹ ਰਿਫਲੈਕਟਰ।
ਠੀਕ ਹੈ ਜੀ।
ਫਿਰ ਜੀ ਉਸ ਤੋਂ ਬਾਅਦ ਭਰਾਵਾਂ ਦੀ ਡਿਮਾਂਡ ਸੀ, ਜਿਮ ਵਾਲੇ ਭਰਾਵਾਂ ਦੀ, ਵੀ ਸੈਂਡੋ ਲੈ ਕੇ ਆਓ ਜੀ ਕੋਈ ਵਧੀਆ ਬ੍ਰਾਂਡ ਦੀ। ਆਹ ਦੇਖੋ ਜੀ, ਸੈਂਡੋ ਲੈ ਕੇ ਆਂਦੀ ਆ, ਸਾਰੀ ਬ੍ਰਾਂਡ ਦੀ ਸੈਂਡੋ ਆ ਜੀ। ਇਹਦੇ ਵਿੱਚ ਤੁਹਾਨੂੰ ਦੋ ਜਾਂ ਤਿੰਨ ਕਲਰ ਮਿਲ ਜਾਣਗੇ ਜੀ। ਸਾਰੀ ਇਹਦੀ ਰੇਂਜ ਹੈਗੀ ਹੈ ਜੀ ਢਾਈ ਸੌ ਰੁਪਈਆ ਜੀ। ਬਹੁਤ ਹੀ ਵਧੀਆ ਇਹ ਇੱਕ।
ਜਾਰਡਨ ਦਾ ਬਿਲਕੁਲ ਓਰੀਜਨਲ ਪੀਸ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਓਰੀਜਨਲ ਪੀਸ ਹੋਣਗੇ ਸਾਰੇ, ਓਜੀ ਦੇ ਵਿੱਚ ਹੋਣਗੇ ਜੀ।
ਆਹ ਦਿਖਾ ਦਿਓ ਵੀਰੇ ਇਹਨੂੰ ਯਾਰ, ਜਾਰਡਨ ਬਿਲਕੁਲ ਓਰੀਜਨਲ ਪੀਸ ਆ ਇਹ, ਬਾਹਰਲਾ ਬ੍ਰਾਂਡ ਆ ਹਨਾ ਸਾਰਾ ਕੱਪੜਾ ਵੀਰੇ।
ਹਾਂਜੀ ਹਾਂਜੀ ਹਾਂਜੀ, ਸਾਰਾ ਸਾਰਾ ਜੀ, ਸਾਰਾ ਜੀ ਸਰਪਲਸ ਦਾ ਕੱਪੜਾ ਹੁੰਦਾ ਜੀ।
ਹਾਂ,
ਇੱਕ ਸਰਪਲਸ ਦੀ ਮੈਂ ਤੁਹਾਨੂੰ ਇਹ ਵੀ ਚੀਜ਼ ਕਲੀਅਰ ਕਰ ਦਿੰਨਾ ਜੀ, ਜਿਹੜਾ ਸਰਪਲਸ ਹੁੰਦਾ ਜੀ ਉਹ ਜ਼ਰੂਰੀ ਨਹੀਂ ਹੁੰਦਾ ਕਿ ਬਾਹਰ ਦਾ ਹੀ ਹੋਵੇ। ਇਹ ਜਦੋਂ ਇੰਡੀਅਨ, ਹੁਣ ਇੰਡੀਆ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਬ੍ਰਾਂਡਾਂ ਦੀ ਮੈਨੂਫੈਕਚਰਿੰਗ ਹੁੰਦੀ ਆ, ਬੰਗਲੌਰ ਦੇ ਵਿੱਚ ਨਾਈਕੀ, ਪਿਊਮਾ, ਜੋ ਵੀ ਇਦਾਂ ਦੇ ਲਿਵਾਈਜ਼ ਵਰਗੇ ਬ੍ਰਾਂਡ ਆ, ਜਿਹੜਾ ਉਹਨਾਂ ਦਾ ਸਟਾਕ ਬਚ ਜਾਂਦਾ ਉਹ ਸਰਪਲਸ ਦੇ ਵਿੱਚ ਨਿਕਲ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਆ।
ਚਾਹੇ ਇਹ ਬਾਹਰਲਾ ਹੋਵੇ ਤੇ ਚਾਹੇ ਇੰਡੀਅਨ ਹੋਵੇ, ਸਰਪਲਸ ਇਹੀ ਹੁੰਦਾ ਜੀ। ਇਹਨੂੰ ਹੀ ਸਰਪਲਸ ਕਹਿੰਦੇ ਆ। ਬਾਹਰਲਾ ਹੁੰਦਾ ਐਕਸਪੋਰਟ ਸਰਪਲਸ, ਤੇ ਜਿਹੜਾ ਇਹਨੂੰ ਇਹ ਬ੍ਰਾਂਡ ਸਰਪਲਸ ਕਹਿ ਦਿੰਦੇ ਆ ਜੀ ਆਪਾਂ। ਆਹ ਦੇਖੋ ਜੀ, ਆ ਵੀ ਬ੍ਰਾਂਡ ਦੀ ਹੈ ਜੀ ਸੈਂਡੋ। ਦੇਖੋ ਜੀ, ਇਹਦੇ ਵਿੱਚ ਆ ਕਲਰ ਵਗੈਰਾ ਮਿਲ ਜਾਣਗੇ ਜੀ ਤੁਹਾਨੂੰ, ਵਾਈਟ, ਨੇਵੀ ਬਲੂ ਵਗੈਰਾ।
ਆ ਸਾਰੇ ਕਲਰ ਚਾਰਟ ਹੈਗੇ ਆ ਜੀ ਇਹਦੇ।
ਠੀਕ ਆ, ਸਾਰੇ ਕਲਰ ਮਿਲ ਜਾਣਗੇ ਜਿਹੜਾ ਵੀ ਪਸੰਦ ਕਰਨ।
ਹਾਂਜੀ, ਤਕਰੀਬਨ ਹਾਂਜੀ ਸਾਰੇ ਕਲਰ ਵਗੈਰਾ ਮਿਲ ਜਾਣਗੇ ਜੀ ਇਹਨਾਂ 'ਚ।
ਹਾਂ, ਠੀਕ ਆ ਵੀਰੇ, ਠੀਕ।
ਆ ਹੁਣ ਕੱਪੜੇ ਦੀ ਫੀਲ ਦੇਖੋ ਜੀ ਆਪੇ ਹੱਥ 'ਚ ਫੜ ਕੇ ਤੁਸੀਂ, ਹੈ ਕਿ ਨਹੀਂ?
ਹੂੰ,
ਡਬਲ ਰੋਟੀ ਵਰਗਾ ਕੱਪੜਾ ਜੀ, ਦੋ ਸੌ ਅੱਸੀ G S M ਦੇ ਵਿੱਚ ਆ ਜੀ ਇਹ, ਤੇ ਰੇਂਜ ਇਹਦੀ ਸਾਰੀ ਹੈਗੀ ਆ ਜੀ ਸਾਢੇ ਛੇ ਸੌ ਰੁਪਈਆ ਜੀ ਇਹ।
ਸਹੀ ਗੱਲ ਆ। ਸਾਢੇ ਛੇ ਸੌ ਰੁਪਈਆ।
ਹਾਂਜੀ, ਸਾਰੀ ਸਾਢੇ ਛੇ ਸੌ ਦੀ ਰੇਂਜ ਹੈ ਜੀ ਇਹਦੀ।
ਬਾਈ ਜੇ ਇਹ ਟੀ-ਸ਼ਰਟ ਆਪਾਂ ਲੈਣੀ ਹੋਵੇ ਮੇਰੇ ਹਿਸਾਬ ਕਿੰਨੇ ਦੀ ਮਿਲੂਗੀ ਜੇ ਆਪਾਂ?
ਹਾਂਜੀ, ਇਹ ਬਹੁਤ ਮਹਿੰਗੀਆਂ ਜੀ, ਇਹ ਪੁੱਛੋ ਹੀ ਨਾ ਤੁਸੀਂ। ਇਹ ਜਿਵੇਂ ਸਟੋਰਾਂ ਦੇ ਵਿੱਚ ਲੱਗੇ ਹੁੰਦੇ ਆ ਜੀ, ਦੋ ਸੌ ਇੱਕ ਸੌ ਅੱਸੀ G S M ਵਾਲੀ ਘੱਟੋ ਘੱਟ ਤਿੰਨ ਚਾਰ ਹਜ਼ਾਰ ਤੋਂ ਸਟਾਰਟ ਹੁੰਦੀ ਆ ਜੀ, ਤੇ ਇਹ ਤਾਂ ਦੋ ਸੌ ਅੱਸੀ G S M ਆ ਜੀ, ਤੇ ਕਿੱਥੇ ਜਾਊਗੀ ਰੇਂਜ, ਤੁਸੀਂ ਆਪ ਹੀ ਦੇਖ ਲਓ ਜੀ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਆਰਟੀਕਲਸ ਹੁੰਦੇ ਆ ਜੀ ਇਹ।
ਓਕੇ,
ਇਹਦਾ ਕਲਰ ਚਾਰਟ ਆ ਹੈਗਾ ਜੀ, ਦੇਖੋ ਇਹਦੇ ਵਿੱਚ ਜੀ ਇੱਕ ਦੋ ਤਿੰਨ, ਇਹਦੇ ਵਿੱਚ ਜੀ ਤਿੰਨ ਕਲਰ ਮਿਲ ਜਾਣਗੇ ਆਪਾਂ ਨੂੰ ਜੀ।
ਕਿੰਨੇ ਕਲਰ ਮਿਲ ਜਾਣਗੇ ਇਹਦੇ ਚ? ਠੀਕ ਆ।
ਹਾਂਜੀ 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 ਆਹ ਵਾਈਟ ਹੋ ਗਿਆ ਜੀ, ਵਾਈਟ ਦੇ ਨਾਲ ਨੇਵੀ ਬਲੂ ਹੋ ਗਿਆ, ਤੇ ਇੱਕ ਆ ਹੋ ਗਿਆ ਜੀ ਇਹ ਇਹ ਬਰਾਊਨ ਦੇ ਵਿੱਚ।
ਆ ਗ੍ਰੀਨ ਜਿਹੜਾ ਪਿਆ ਵਾ ਹਨਾ, ਵਾਈਟ ਤੇ ਆ ਯੈਲੋ। ਹਾਂ, ਬਰਾਊਨ ਆ ਇਹ ਨਾ, ਥੋੜਾ ਬਰਾਊਨ ਜਿਹੇ ਚ ਆਂਦਾ, ਬਰਾਊਨ ਯੈਲੋ ਜਿਹਾ।
ਹਾਂਜੀ ਹਾਂਜੀ ਬੈਜ ਆ ਵਿੱਚ ਮਿਕਸ ਆ, ਦੇਖੋ ਜੀ ਬਹੁਤ ਹੀ ਸੋਹਣੀ ਚੀਜ਼ ਬਣੀ ਹੋਈ ਹੈ ਜੀ। ਦੇਖੋ ਆਹ ਦੇਖੋ ਜੀ, ਇਹਦਾ ਭਾਰ ਦੇਖ ਲਓ ਕਿੰਨਾ ਹੋਊਗਾ ਜੀ।
ਬਹੁਤ ਵਧੀਆ ਕੱਪੜਾ ਬਾਈ ਜੀ। ਜੇ ਤੁਸੀਂ, ਹਾਂ ਬਾਈ, ਇਹ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਹੋਰ ਚੀਜ਼ ਆ, ਮਤਲਬ ਤੁਸੀਂ ਆ ਕੇ ਦੇਖੋਗੇ ਤੇ ਤੁਸੀਂ ਇਹਨੂੰ ਛੱਡ, ਹਾਂ ਬਸ ਫੀਲ ਹੀ ਕਰ ਸਕਦੇ।
ਟੀ-ਸ਼ਰਟ ਦੇਖੋ ਜੀ, ਇਹ ਫੀਲ ਹੀ ਕਰ ਸਕਦੇ ਹੋ ਕੱਪੜੇ ਨੂੰ ਜੀ ਇਹ।
ਸਹੀ ਗੱਲ ਆ, ਛੱਡ ਕੇ ਨਹੀਂ ਜਾਓਗੇ ਤੁਸੀਂ ਆ ਕੇ ਤਾਂ ਮਤਲਬ ਦੇਖ ਕੇ।
ਹਾਂਜੀ ਹਾਂਜੀ ਬਹੁਤ ਹੀ ਸੋਹਣੀ ਚੀਜ਼ ਆ ਜੀ, ਤੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਮਿਲਣਗੇ ਜੀ।
ਹਾਂ, ਠੀਕ।
ਇੱਕ ਆਹ ਚੀਜ਼ ਆ ਗਈ ਆ ਜੀ ਐਲ ਵੀ ਦੇ ਵਿੱਚ ਜੀ, ਇਹ ਵੀ ਇਹੀ ਦੋ ਸੌ ਅੱਸੀ G S M ਦੇ ਵਿੱਚ ਆ ਜੀ।
ਅੱਛਾ,
ਹਾਂਜੀ, ਇਹਦੇ ਵਿੱਚ ਵੀ ਕਲਰ ਚਾਰਟ ਤੁਹਾਨੂੰ ਹੈਗੇ ਆ ਜੀ, ਦਿਖਾਣੇ ਆ, ਤਿੰਨ ਚਾਰ ਕਲਰ ਚਾਰਟ ਹੋਣਗੇ ਜੀ ਇਹਦੇ ਵਿੱਚ। ਚ ਬਲੈਕ ਹੋਊਗਾ ਜੀ, ਇਹਦੇ ਵਿੱਚ ਆ ਹੋਊਗਾ ਜੀ ਪੀਚ ਕਲਰ, ਵਾਈਟ ਹੈਗਾ ਜੀ ਤੇ ਬਲੈਕ ਹੈਗਾ ਜੀ, ਆਹ ਚੀਜ਼ਾਂ ਜੀ।
ਵਾਈਟ, ਬਲੈਕ, ਬਰਾਊਨ।
ਤੇ ਆਰਟੀਕਲ ਡਿਜ਼ਾਈਨ ਆ ਹੋਊਗਾ ਜੀ ਸਾਰਾ।
ਠੀਕ ਆ ਜੀ। ਤੇ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਵੀ ਸਾਢੇ ਪੰਜ ਸੌ ਜੀ, ਸਾਰਾ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਹੋਊਗਾ ਜੀ ਇਹ।
ਸਾਢੇ ਪੰਜ ਸੌ। ਠੀਕ ਹੈ ਜੀ। ਇਹ ਫਿਕਸ ਪ੍ਰਾਈਸ ਹੈ ਸਾਰਿਆਂ ਦੀ ਜੀ?
ਹਾਂਜੀ, ਇਹ ਫਿਕਸ ਪ੍ਰਾਈਸ ਹੋਣਗੇ ਜੀ। ਆਹ ਬਾਰਕੋਡ ਵਗੈਰਾ ਲੱਗੇ ਹੋਏ ਆ, ਤੁਸੀਂ ਸਕੈਨ ਕਰ ਸਕਦੇ ਹੋ ਜੀ।
ਠੀਕ ਹੈ ਜੀ।
ਪੂਰੇ ਓਜੀ ਦੇ ਵਿੱਚ ਹੋਣਗੇ ਜੀ ਇਹ।
ਓਕੇ।
ਆ ਜੀ ਹਾਰਲੇ ਐਂਡ ਡੇਵਿਡਸਨ ਦੇ ਟੀ-ਸ਼ਰਟਾਂ ਜੀ, ਇਹ ਬੈਕ ਪ੍ਰਿੰਟ ਨੇ ਇਹਨਾਂ ਦੇ।
ਹਾਂ,
ਇਹ ਫਰੰਟ ਦੇ ਉੱਪਰ ਛੋਟਾ ਪ੍ਰਿੰਟ ਹੁੰਦਾ ਤੇ ਬੈਕ ਤੇ ਵੱਡਾ ਪ੍ਰਿੰਟ ਆ।
ਇਹ ਬੈਕ ਪਾਸਾ ਹੈ।
ਹਾਂਜੀ ਹਾਂ, ਇਹ ਸਾਰੀਆਂ ਇੰਪੋਰਟਡ, ਇਹ ਐਕਸਪੋਰਟ ਸਰਪਲਸ ਦੇ ਵਿੱਚ ਹੈ ਜੀ, ਫਰੈਸ਼ ਦੇ ਵਿੱਚ ਇਹ ਜੀ।
ਠੀਕ ਆ।
ਹਾਂਜੀ, ਇਹ ਸਾਰੀਆਂ ਇੰਪੋਰਟਡ ਦੇ ਵਿੱਚ ਹੈ ਜੀ, ਓਰੀਜਨਲ ਦੇ ਵਿੱਚ ਜੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਹਾਰਲੇ ਡੇਵਿਡਸਨ, ਇਹ ਵੀ ਆਪਾਂ ਜੀ ਤੁਸੀਂ ਦੱਸੋ ਕੀ ਪ੍ਰਾਈਸ ਕਰ ਦਈਏ ਜੀ, ਭਰਾਵਾਂ ਨੂੰ ਖੁਸ਼ ਕਰ ਦਈਏ ਫਿਰ ਆਪਾਂ ਫਲੈਟ ਹੀ ਕਰ ਦਿੰਨੇ ਆ ਜੀ ਸਾਢੇ ਪੰਜ ਸੌ ਦੇ ਵਿੱਚ ਜੀ।
ਕਰ ਦਿਓ ਜੀ ਫੌਜ। ਹਾਂਜੀ, ਸਾਢੇ ਪੰਜ ਸੌ ਰੁਪਏ ਜੀ।
ਹਾਂਜੀ ਹਾਂਜੀ
ਲਓ ਜੀ, ਤੇ ਵੈਸੇ ਮੰਨ ਲਾ ਰੇਟ ਇਹਦਾ ਕੀ ਹੋਊਗਾ?
ਇਹ ਇਹਨਾਂ ਦੇ ਡਾਲਰਾਂ ਦੇ ਵਿੱਚ ਹੁੰਦੇ ਆ ਜੀ ਰੇਟ, ਸੌ ਡਾਲਰ, ਡੇਢ ਸੌ ਡਾਲਰ ਇੱਥੇ ਇਦਾਂ ਇਦਾਂ ਹੁੰਦੇ ਆ ਜੀ ਇਹਨਾਂ ਦੇ ਰੇਟ।
ਹਾਂਜੀ, ਠੀਕ ਆ ਜੀ।
ਹਾਂਜੀ ਹੂੰ ਹਾਂਜੀ
ਲਓ ਜੀ ਬਾਈ, ਇੰਨੀ ਤੁਹਾਨੂੰ ਸਸਤੀ ਚੀਜ਼ ਕਿਤੋਂ ਨਹੀਂ ਮਿਲਣੀ, ਕਿਉਂਕਿ ਦੇਖ ਲਓ ਬ੍ਰਾਂਡ ਆ, ਬਿਲਕੁਲ ਬ੍ਰਾਂਡ ਕੱਪੜਾ, ਉਹ ਕੋਈ ਕਾਪੀ ਨਹੀਂ ਗੀ ਉਹਦੀ, ਫਾਸਟ ਕਾਪੀ ਨਹੀਂ ਕਹਿ ਦਈਏ, ਜਾਂ ਮੰਨ ਲਓ ਵੈਸੇ ਦੇਸੀ ਕੱਪੜਾ ਨਹੀਂਗਾ, ਬ੍ਰਾਂਡ ਪਿਆ ਬਿਲਕੁਲ। ਤੇ ਆਹ ਇਧਰਲੇ ਪਾਸੇ ਵੀਰੇ ਉਹ ਲੱਗੀਆਂ ਪਈਆਂ ਜਿਹੜੀਆਂ ਆਹ ਟੀ-ਸ਼ਰਟਾਂ।
ਹਾਂਜੀ, ਇਹ ਟੀ-ਸ਼ਰਟਾਂ ਵੀ ਦਿਖਾਉਂਦੇ ਆ ਜੀ ਤੁਹਾਨੂੰ।
ਇਹ ਟੀ-ਸ਼ਰਟਾਂ ਵੀ ਇੰਪੋਰਟਡ ਦੇ ਵਿੱਚ ਆ ਜੀ। ਇਹ ਵੀ ਬਹੁਤ ਹੀ ਵਧੀਆ ਫੈਬਰਿਕ ਆ ਜੀ।
ਠੀਕ,
ਇਹ ਸਾਰੇ ਦੇਖੋ ਤੁਸੀਂ, ਬ੍ਰਾਂਡ ਤੁਹਾਨੂੰ ਪਤਾ ਹੀ ਹੋਊਗਾ ਸਾਰੇ।
ਇਹ ਸਾਰੇ ਫਰੈਸ਼ ਮਾਲ ਹੀ ਆ ਨਾ ਇਹ?
ਹਾਂਜੀ, ਸਾਰਾ ਫਰੈਸ਼ ਦੇ ਵਿੱਚ ਹੋਊਗਾ ਜੀ, ਲੋਟ ਸਾਰਾ ਫਰੈਸ਼।
ਹਾਂ,
ਇਹ ਜੀ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਆ ਜੀ ਸਾਰੇ ਸਾਰੇ।
ਸਾਢੇ ਸੱਤ ਸੌ।
ਹਾਂਜੀ, ਲਗਜ਼ਰੀ ਬ੍ਰਾਂਡ ਹੋਣਗੇ ਜੀ, ਕੋਈ ਨਿੱਕਾ ਮੋਟਾ ਬ੍ਰਾਂਡ ਨਹੀਂ ਹੋਊਗਾ। ਤੁਸੀਂ ਆਪੇ ਦੇਖ ਹੀ ਸਕਦੇ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਬ੍ਰਾਂਡ ਆ ਜੀ।
ਠੀਕ ਹੈ ਜੀ,
ਇਹਨਾਂ ਦੇ ਵਿੱਚ ਵੀ ਸਾਈਜ਼ ਜੀ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਮਿਲ ਜਾਣਗੇ ਜੀ, ਸਾਰੇ ਸਾਈਜ਼ ਮਿਲ ਜਾਣਗੇ ਜੀ।
ਸਾਰੇ ਸਾਈਜ਼ ਮਿਲ ਜਾਣਗੇ। ਠੀਕ ਹੈ ਜੀ,
ਤੇ ਕਲਰ ਚਾਰਟ ਵਗੈਰਾ ਸਾਰੇ ਕਲਰ ਲੱਗੇ ਹੋਏ ਆ ਜੀ ਇਹਨਾਂ ਦੇ ਵਿੱਚ।
ਓਕੇ,
ਹਾਂਜੀ, ਇਹ ਕਲਰ ਵਗੈਰਾ ਵੀ ਮਿਲ ਜਾਣਗੇ ਤੁਹਾਨੂੰ ਆ ਜਿਹੜੇ ਤੁਹਾਡੇ ਸਾਹਮਣੇ ਲੱਗੇ ਹੋਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਲੋਰਾਂ ਦੇ ਵਿੱਚ ਜੀ ਕਾਰਗੋ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ ਪਹਿਲਾਂ ਜੀ ਕਾਰਗੋ।
ਤੇ ਹੁਣ ਲੋਰਾਂ 'ਚ ਵੀ ਆਪਣੇ ਕੋਲ ਫਰੈਸ਼ ਮਾਲ ਹੈਗਾ? ਅੱਛਾ,
ਹਾਂਜੀ, ਕਾਰਗੋ ਜੀ, ਆਹ ਦੇਖੋ ਜੀ, ਫਿਰ ਕਾਰਗੋ ਜੀ ਦੇਖੋ ਜੀ, ਆ ਮਾੜਾ ਮਾਰਿਓ ਕੈਮਰਾ ਜੀ। ਇੱਕ ਸੌ ਇੱਕ ਪਰਸੈਂਟ ਓਰੀਜਨਲ ਜੀ, ਸਰਪਲਸ ਦੇ ਵਿੱਚ ਜੀ।
ਓਕੇ।
ਹਾਂਜੀ, ਦੇਖੋ ਜੀ।
ਇਹ ਬਾਈ ਜੀ ਬਿਲਕੁਲ ਬ੍ਰਾਂਡ ਕੱਪੜਾ ਵਾ, ਬਹੁਤ ਵਧੀਆ ਕੁਆਲਿਟੀ ਇਹਨਾਂ ਦੀ ਕਾਰਗੋ ਦੇ ਵਿੱਚ।
ਹਾਂਜੀ,
ਤੇ ਇਹਦਾ ਕੀ ਪ੍ਰਾਈਸ ਆ ਬਾਈ?
ਹੂੰ ਪ੍ਰਾਈਸ ਵੀ ਕੋਈ ਗੱਲ ਨਹੀਂ, ਦੱਸ ਦਿੰਨੇ ਆ। ਇਹ ਦੇਖੋ ਜੀ, ਪਹਿਲਾਂ ਦੀ ਕੱਪੜੇ ਦੀ ਫੀਲ ਦੇਖੋ। ਇਹ ਛੇ ਪਾਕਟ ਦੇ ਵਿੱਚ ਹੈਗਾ ਜੀ ਕਾਰਗੋ, ਤੇ ਬਾਟਮ ਪੂਰਾ ਬੂਟ ਕੱਟ ਆ ਜੀ, ਦੇਖੋ ਜੀ ਪ੍ਰੋਪਰ।
ਠੀਕ ਆ,
ਇਹ ਜੇ ਆਪਾਂ ਸਟੋਰ ਦੇ ਵਿੱਚ ਲਈਏ ਤਾਂ ਜੀ ਛੇ ਹਜ਼ਾਰ ਸੱਤ ਹਜ਼ਾਰ ਇੱਥੇ ਰੇਂਜ ਹੁੰਦੀ ਆ ਜੀ।
ਹਾਂਜੀ।
ਆਪਣੇ ਕੋਲ ਸਿਰਫ ਤੇ ਸਿਰਫ ਜੀ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਪੈ ਜਾਊਗਾ ਜੀ ਇਹ।
ਲਓ ਬਾਈ ਜੀ, ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕਾਰਗੋ ਮਿਲ ਰਹੀ ਆ।
ਹਾਂਜੀ ਹਾਂਜੀ ਹਾਂਜੀ, ਨਾਰ ਹਾਂਜੀ, ਨਾਰਮਲ ਕਾਰਗੋ ਜਿਹੜੀ ਆਪਾਂ ਦੇਸੀ ਲੈਨੇ ਆ ਜੀ, ਆਮ ਸੱਤ ਅੱਠ ਸੌ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਤੱਕ ਦੀ ਹੁੰਦੀ ਆ ਜੀ।
ਵੈਸੇ ਨਾਰਮਲ ਕਾਰਗੋ ਵੀ ਆਪਾਂ ਲਈਏ ਤਾਂ ਪੰਦਰਾਂ ਸੋਲਾਂ ਸੌ ਹੁੰਦੀ ਆ। ਹਾਂ,
ਬਟ ਇਹ ਤੁਹਾਨੂੰ ਬ੍ਰਾਂਡ ਮਿਲ ਰਿਹਾ, ਉਹ ਵੀ ਇੱਕ ਸੌ ਇੱਕ ਪਰਸੈਂਟ ਓਰੀਜਨਲ। ਇਹ ਅਸੀਂ ਪੂਰਾ ਕਲੇਮ ਕਰਾਂਗੇ ਜੀ।
ਓਰੀਜਨਲ ਬਿਲਕੁਲ, ਹਾਂ, ਜਿੱਥੋਂ ਮਰਜ਼ੀ ਚੈੱਕ ਕਰਾ ਲਿਆ ਅਗਲਾ ਹੈ।
ਇਹ ਮੈਂ ਵਾਰ-ਵਾਰ ਇਸੇ ਕਰਕੇ, ਹਾਂਜੀ, ਇਸੇ ਕਰਕੇ ਮੈਂ ਵਾਰ-ਵਾਰ ਇਹ ਗੱਲਾਂ ਕਹਿ ਰਿਹਾ ਜੀ।
ਹਾਂ
ਹਾਂਜੀ, ਇਹ ਚੀਜ਼ ਜੇ ਓਰੀਜਨਲ ਆ ਤੇ ਓਰੀਜਨਲ ਦਾ ਮਤਲਬ ਓਰੀਜਨਲ ਹੀ ਹੋਊਗਾ, ਕੋਈ ਮੇਡ ਅਪ, ਕੋਈ ਸ਼ੇਡ ਅਪ ਨਹੀਂ, ਕੋਈ ਇਦਾਂ ਦੀ ਗੱਲਬਾਤ ਨਹੀਂ ਹੋਊਗੀ ਜੀ।
ਬਾਈ, ਹਾਂ, ਜਿੱਥੋਂ ਮਰ ਹਾਂ, ਕਿਸੇ ਤੋਂ ਚੈੱਕ ਵੀ ਕਰਵਾ ਸਕਦੇ ਜੇ ਤੁਹਾਨੂੰ ਐਵੇਂ ਆ।
ਹਾਂਜੀ, ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਹੋ।
ਹਾਂ, ਤੁਸੀਂ ਚੈੱਕ ਕਰਵਾ ਸਕਦੇ ਹੋ ਬਾਈ ਜੀ, ਇੱਕ ਸੌ ਇੱਕ ਪਰਸੈਂਟ ਜਿਹੜਾ ਓਰੀਜਨਲ ਮਾਲ ਕਾਰਗੋ 'ਚ ਤੁਹਾਨੂੰ ਮਿਲੂਗਾ ਸਾਢੇ ਤੇਰਾਂ ਸੌ ਦੀ।
ਹਾਂਜੀ ਹਾਂਜੀ, ਪਰਸੈਂਟ ਓਰੀਜਨਲ ਹੋਊਗਾ ਹੋਊਗਾ। ਫਿਰ ਇਹਦੇ ਵਿੱਚ ਤੁਹਾਨੂੰ ਕਲਰ ਵੀ ਦਿਖਾ ਦਿੰਨੇ ਆ ਜੀ। ਆਹ ਦੂਸਰਾ ਬ੍ਰਾਂਡ ਆ ਗਿਆ ਜੀ, ਇਹ ਯੂਰਪ ਦਾ ਬ੍ਰਾਂਡ ਆ ਜੀ। ਸਰਚ ਕਰ ਲਿਓ ਜੋ, ਤੁਹਾਨੂੰ ਲੱਗ ਜੂਗਾ ਪਤਾ ਜੀ ਕੀ ਚੀਜ਼ਾਂ ਨੇ ਜੀ। ਇਹ ਇਹ ਬਲੈਕ ਕਲਰ ਆ ਗਿਆ ਜੀ, ਠੀਕ ਹੈ ਜੀ। ਫਿਰ ਆਹ ਆ ਗਿਆ ਜੀ ਬ੍ਰਾਂਡ ਇੱਕ ਹੋਰ ਜੀ, ਚੈੱਕ ਕਰ ਲਓ ਜੀ, ਪ੍ਰੋਪਰ ਦਾ ਬ੍ਰਾਂਡ ਹੈ ਇਹ। ਇਹ ਵੀ ਬਾਹਰਲਾ ਬ੍ਰਾਂਡ ਹੈ ਜੀ। ਇਹਦੇ ਵਿੱਚ ਆਹ ਫੰਕਸ਼ਨ ਆਈ ਦੇਖੋ। ਇਹ ਜੇ ਮੰਨ ਲਓ ਜਿਹੜੇ ਬੰਦੇ ਤੇ ਛੱਤੀ ਆਉਂਦਾ, ਉਹ ਚੌਂਤੀ ਲੱਖ ਵੀ ਪਾ ਸਕਦਾ।
ਠੀਕ ਆ,
ਤੇ ਆਹ ਦੇਖੋ ਜੀ, ਇਹ ਫੰਕਸ਼ਨ ਨੇ ਇਹਦੇ ਵਿੱਚ।
ਇਹਦਾ ਵੀ ਸੇਮ ਪ੍ਰਾਈਸ ਆ ਜੀ?
ਕੱਪ ਨਹੀਂ ਜੀ, ਇਹ ਇਹਦਾ ਪ੍ਰਾਈਸ ਕੱਲਾ ਡਿਫਰੈਂਟ ਹੋਊਗਾ ਜੀ। ਇਹ ਪਊਗਾ ਜੀ ਪੰਦਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ ਜੀ। ਉਹ ਜਿਹੜੇ ਮੈਂ ਪਹਿਲਾਂ ਤੁਹਾਨੂੰ ਦਿਖਾਏ, ਉਹ ਸਾਢੇ ਤੇਰਾਂ ਸੌ ਦੀ ਰੇਂਜ ਵਾਲੇ ਆ ਜੀ, ਤੇ ਇਹ ਪੰਦਰਾਂ ਸੌ ਦੀ ਰੇਂਜ ਦੇ ਵਿੱਚ।
ਅੱਛਾ,
ਜੇ ਰੀਨਲ ਆ ਤੇ ਰੀਨਲ ਹੀ ਹੋਊਗਾ।
ਇਹ ਵੀ ਕਾਰਗੋ 'ਚ ਹੀ ਹੈ ਜੀ?
ਆ ਵੀ ਕਾਰਗੋ ਦੇ ਵਿੱਚ ਦੇਖੋ ਜੀ, ਆ ਵੀ ਬ੍ਰਾਂਡ ਦੇਖੋ ਜੀ ਤੁਸੀਂ, ਸਰਚ ਕਰ ਲਿਓ ਜੀ, ਇਹ ਵੀ ਸਾਰੇ ਬਾਹਰਲੇ ਬ੍ਰਾਂਡ ਨੇ। ਕੱਪੜਾ ਦੇਖੋ, ਇਹ ਹੁਣ ਬਸ ਉਹੀ ਟੀ-ਸ਼ਰਟ ਵਾਂਗ ਫੀਲ ਹੀ ਹੋ ਸਕਦਾ, ਇਹ ਆ ਕੇ ਹੀ ਪਤਾ ਲੱਗੂਗਾ, ਜਦੋਂ ਆਉਂਗੀ ਉਦੋਂ ਹੀ ਪਤਾ ਲੱਗ ਸਕਦਾ ਜੀ ਇਹ ਚੀਜ਼ ਦਾ।
ਹਾਂ, ਠੀਕ ਆ,
ਅਠਾਈ ਤੋਂ ਲੈ ਕੇ ਅਠੱਤੀ ਤੱਕ ਸਾਈਜ਼ ਹੋਣਗੇ ਜੀ, ਅਠਾਈ ਤੋਂ ਲੈ ਕੇ ਅਠਾਈ, ਤੀਹ, ਬੱਤੀ, ਚੌਂਤੀ, ਛੱਤੀ ਤੇ ਅਠੱਤੀ।
ਠੀਕ ਆ, ਓਕੇ।
ਹਾਂਜੀ, ਤੇ ਇੱਕ ਆਪਾਂ ਤੁਹਾਨੂੰ ਹੋਰ ਰੇਂਜ ਦਿਖਾਉਂਦੇ ਆ ਜੀ, ਜਿਹੜਾ ਕੋਈ ਭਰਾ ਇੰਨੇ ਪੈਸੇ ਨਹੀਂ ਲਾ ਸਕਦਾ ਜੀ ਜਾਂ ਨਹੀਂ ਲਾਉਂਦਾ, ਤੇ ਉਹ ਭਰਾਵਾਂ ਦੇ ਲਈ ਆ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਆ ਜੀ ਜਰਸੀਆਂ।
ਹਾਂ, ਹਾਂਜੀ।
ਦੇਖੋ ਜੀ, ਇਹ ਵੀ ਵਧੀਆ ਕੁਆਲਿਟੀ 'ਚ ਹੁੰਦੀਆਂ ਜੀ, ਵੀ ਐ ਨਹੀਂ ਜੀ ਇਹਦਾ ਰੇਟ ਘੱਟ ਆ ਤੇ ਇਹ ਮਾੜੀਆਂ ਹੋਣਗੀਆਂ, ਇਹ ਤਿੰਨ ਤਿੰਨ ਸੌ ਦੀ ਰੇਂਜ ਦੇ ਵਿੱਚ ਹੋਣਗੀਆਂ ਜੀ ਇਹ।
ਲਓ ਬਾਈ ਜੀ, ਤਿੰਨ ਤਿੰਨ ਸੌ ਦੇ ਵਿੱਚ ਆ ਬਾਈ ਜੀ।
ਹਾਂਜੀ ਹਾਂਜੀ
ਆ ਇਧਰਲੇ ਪਾਸੇ ਵੇਖ ਲਓ, ਪੋਲੋ ਦੀਆਂ ਪਈਆਂ ਜਿਵੇਂ।
ਹਾਂਜੀ, ਆ ਕਾਰਟੂਨ ਵਾਲੇ ਪ੍ਰਿੰਟ ਹੁੰਦੇ ਆ ਜੀ, ਵਧੀਆ ਫੈਬਰਿਕ ਆ, ਕਾਟਨ ਲਾਈਕ ਰਹੀ ਇਹ ਵੀ। ਆ ਆ ਗਈ ਜੀ ਐਕਸਪੋਰਟ ਦੀ ਲੋਅਰ ਤੁਹਾਡੀ, ਦੇਖੋ ਜੀ, ਇਹ ਚ ਵੀ ਸਾਈਜ਼ ਵਗੈਰਾ ਸਾਰੇ ਮਿਲ ਜਾਣਗੇ।
ਠੀਕ ਆ ਜੀ।
ਬ੍ਰਾਂਡ ਚੈੱਕ ਕਰ ਲਓ ਜੀ, ਇੱਕ ਇੱਕ ਪੀਸ ਬ੍ਰਾਂਡ ਦਾ ਹੋਊਗਾ ਜੀ।
ਬਾਹਰਲੇ ਪੀਸ ਜਾ, ਸਾਰੇ ਬਾਹਰਲੇ ਪੀਸ ਆ ਬਾਈ ਜੀ।
ਹਾਂਜੀ, ਸਾਰੇ ਬਾਹਰਲੇ ਹੋਣਗੇ ਜੀ ਤੇ ਸਾਰੇ ਬ੍ਰਾਂਡਡ ਹੋਣਗੇ, ਤੇ ਬਾਟਮ ਜਿਹੜੇ ਖੁੱਲੇ ਹੋਣਗੇ ਜੀ ਮੈਕਸਿਮਮ ਸਾਰਿਆਂ ਦੇ ਜਿਹੜੇ ਖੁੱਲੇ ਪਾਉਂਦੇ ਆ ਭਰਾ।
ਓਕੇ,
ਤੇ ਇਹ ਰੇਂਜ ਸਾਰੀ ਤਿੰਨ ਸੌ ਰੁਪਏ ਦੀ ਰੇਂਜ ਹੋਊਗੀ ਜੀ ਇਹਦੀ ਜੀ।
ਠੀਕ ਆ ਜੀ। ਤਿੰਨ ਸੌ ਰੁਪਏ ਦੀ ਜੀ।
ਹਾਂਜੀ, ਤਿੰਨ ਸੌ ਰੁਪਏ ਦੇ ਵਿੱਚ ਜੀ ਇਹ।
ਲਓ ਬਾਈ ਜੀ, ਸਾਰੇ ਬ੍ਰਾਂਡ ਆ, ਨਾਈਕੀ ਦਾ ਬ੍ਰਾਂਡ ਆ, ਤਿੰਨ ਤਿੰਨ ਸੌ ਰੁਪਏ ਚ ਬਾਈ ਜੀ।
ਹਾਂਜੀ, ਸਾਰੇ ਬ੍ਰਾਂਡ ਹੋਣਗੇ ਜੀ।
ਜਿਹੜੀ ਮਰਜ਼ੀ ਲੋਅਰ ਚੈੱਕ ਲਿਓ, ਇੱਥੇ ਇੱਥੇ ਛੇ ਸੱਤ ਸੌ ਲੋਅਰ ਪਈ ਹੈ, ਜਿਹੜੀ ਮਰਜ਼ੀ ਚੱਕ ਲਓ।
ਹਾਂ, ਜਿਹੜੀ ਮਰਜ਼ੀ ਜਿੱਥੋਂ ਮਰਜ਼ੀ ਚੱਕ ਲਓ ਜੀ। ਆਹ ਦੇਖੋ ਜੀ, ਜਿੱਥੋਂ ਮਰਜ਼ੀ ਚੱਕ ਲਓ ਜੀ।
ਆ ਪੂਮਾ ਦਾ ਦੇਖ ਲਓ ਬਾਈ ਜੀ ਬ੍ਰਾਂਡ, ਬਿਲਕੁਲ ਸੌ ਪਰਸੈਂਟ।
ਆਹ ਦੇਖੋ, ਆ ਫੇਰ ਨਾਈਕੀ ਆ ਗਿਆ ਜੀ, ਜਿਹੜਾ ਮਰਜ਼ੀ ਪੀਸ ਚੱਕ ਲਓ ਜੀ,
ਆ ਨਾਈਕੀ ਆ ਗਿਆ, ਬਹੁਤ ਵਧੀਆ ਯਾਰ ਇਹ ਮਤਲਬ ਬ੍ਰਾਂਡ ਆ। ਤੁਹਾਨੂੰ ਸਸਤੇ ਤਿੰਨ ਤਿੰਨ ਸੌ ਰੁਪਏ ਚ ਤੁਹਾਨੂੰ ਆਮ ਲੋਅਰ ਮਿਲੂਗੀ, ਜਿਹੜੀ ਨਾਰਮਲੀ ਤੁਹਾਡੇ ਕੋਲ ਮਹੀਨਾ ਕੁ ਚੱਲੂਗੀ।
ਜਿਹੜੀ ਕਿਸੇ ਹਾਂ ਬਿਲਕੁਲ ਖਤਮ ਹੁੰਦੀ ਆ ਜੀ, ਕਿਸੇ ਕੰਮ ਦੀ ਨਹੀਂ ਹੁੰਦੀ।
ਹਾਂ, ਮਹੀਨਾ ਕੁ ਮਸਾਂ ਹੀ ਚੱਲੂਗੀ। ਹਾਂ, ਤੇ ਸਾਈਜ਼ ਇਹ ਚ ਤੁਹਾਨੂੰ ਸਾਰੇ ਲੋਅਰਾਂ ਦੇ ਮਿਲ ਜਾਣਗੇ, ਸਾਰੇ ਮਿਲ ਜਾਣਗੇ, ਜਿੰਨੀਆਂ ਮਰਜ਼ੀ ਆਪ ਨੇੜੇ ਆ ਕੇ ਵੀਰੇ ਵਿਖਾ ਦਿਓ ਯਾਰ।
ਸਾਈਜ਼ ਸਾਰੇ ਮਿਲ ਜਾਣਗੇ ਤਕਰੀਬਨ ਜੀ। ਹਾਂਜੀ, ਲੋਟ ਵੀ ਵਾਧੂ ਪਿਆ ਜੀ ਇਹ
ਜਿਹੜੇ ਹਾਂ, ਜਿਹੜਾ ਮਰਜ਼ੀ ਕਲਰ ਚੈੱਕ ਕਰ ਲਓ। ਆ ਦੇਖ ਲਓ, ਮਾਲ ਵਾਧੂ ਪਿਆ, ਵਾਈਟ ਵੀ ਪਿਆ, ਜੋ ਮਰਜ਼ੀ ਕਲਰ।
ਸਾਰੇ। ਆਹ ਦੇਖੋ ਜੀ, ਇੱਧਰ ਦਿਖਾ ਦਿਓ ਕੈਮਰੇ 'ਚ।
ਇੱਥੇ ਛੇ ਸੱਤ ਸੌ ਲੋਅਰ ਪਈ ਆ।
ਹਾਂਜੀ
ਗਰਮੀਆਂ ਵਾਲਾ ਮਾਲ ਆ ਬਾਈ ਜੀ, ਆ ਚੁੱਕਿਆ ਵਾ।
ਹਾਂਜੀ,
ਜਲਦੀ ਤੋਂ ਜਲਦੀ ਜਿਹੜਾ ਆਪਣਾ ਸ਼ਾਪ ਤੇ ਪਹੁੰਚੋ ਤੇ ਹਾਂ, ਕਿਉਂਕਿ ਇਹ ਜਿਹੜੀ ਸ਼ਾਪ ਆ, ਇਹ ਹੈਗੀ ਤਲਵੰਡੀ ਭਾਈ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ।
ਇਹ ਗ੍ਰੈਬ ਕਰ ਲਓ ਜਲਦੀ ਤੋਂ ਜਲਦੀ। ਹਾਂਜੀ,
ਜਿਹੜੀ ਇਹ ਮੰਨ ਲਓ ਸ਼ਾਪ ਆ, ਇਹ ਬਿਲਕੁਲ ਨਵੇਂ ਬੱਸ ਸਟੈਂਡ ਦੇ ਵਿੱਚ ਆ। ਬਾਕੀ ਜਿਹੜੇ ਉੱਪਰ ਆਪਣਾ ਨੰਬਰ ਵੀ ਬਾਈ ਦਾ ਚੱਲ ਰਿਹਾ ਵਾ ਤੇ ਲੋਕੇਸ਼ਨ ਆ ਜਿਹੜੀ ਬਾਈ ਦੇ ਤਲਵੰਡੀ ਭਾਈ ਦੇ, ਉਹ ਵੀ ਉੱਪਰ ਚੱਲ ਰਹੀ ਆ।
ਕੱਪੜੇ ਦਾ ਫੀਲ ਦੇਖੋ ਜੀ,
ਬਹੁਤ ਵਧੀਆ ਬਾਈ, ਪਿਆਰਾ ਕਲਰ ਆ।
ਕੱਪੜਾ ਦੇਖੋ ਕਿੰਨਾ ਮੁਲਾਇਮ ਹੈ ਤੇ ਕਿੰਨੀ ਪਿਓਰ ਕਾਟਨ ਦੇ ਵਿੱਚ ਹੋਊਗਾ ਜੀ, ਪਿਓਰ ਕਾਟਨ, ਪੂਰਾ ਠੰਡਾ ਕੱਪੜਾ ਜੀ।
ਹਾਂ, ਪਿਓਰ ਕਾਟਨ ਆ ਬਾਈ ਜੀ ਤੇ ਬਹੁਤ ਵਧੀਆ ਕਲਰ ਆ, ਪਿਆਰਾ, ਬਹੁਤ ਵਧੀਆ ਸ਼ੇਡ ਆ।
ਕਲਰ ਤੁਹਾਨੂੰ ਜਿੰਨੇ ਮਰਜ਼ੀ ਕਹੋਗੇ ਬਹੁਤ ਇਹਦੇ ਵਿੱਚ ਬਹੁਤ ਆਉਂਦਾ ਜੀ, ਹਰ ਹਫਤੇ ਨਾਲ ਹੀ ਅਪਡੇਟ ਹੁੰਦੇ ਰਹਿੰਦੇ ਆ ਜੀ ਡਿਜ਼ਾਈਨ ਤੇ ਆਰਟੀਕਲ ਵਗੈਰਾ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹਦੀ ਰੇਂਜ ਹੈਗੀ ਆ ਜੀ ਸਾਰੀ ਸਾਢੇ ਪੰਜ ਸੌ ਜੀ, ਸਿਰਫ ਤੇ ਸਿਰਫ ਸਾਢੇ ਪੰਜ ਸੌ ਜੀ।
ਸਾਢੇ ਪੰਜ ਸੌ ਰੁਪਏ।
ਸਾਢੇ ਪੰਜ ਸੌ ਦੇ ਵਿੱਚ ਜੀ ਦੇਸੀ ਸ਼ਰਟ ਵੀ ਮੈਨੂੰ ਲੱਗਦਾ ਉਹ ਵੀ ਮਹਿੰਗੀ ਹੀ ਆਉਂਦੀ ਹੋਊਗੀ ਸ਼ਾਇਦ, ਦੇਸੀ ਜੇ ਲੈਣੀ ਹੋਵੇ।
ਠੀਕ ਹੈ ਜੀ। ਹਾਂ ਹਾਂ ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਤੇ ਉਹਦੇ ਤੇ ਇਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ ਜੀ, ਫਰੈਸ਼ ਦੇ ਵਿੱਚ ਹੋਊਗਾ ਜੀ।
ਫਰਕ ਹੋਊਗਾ। ਹਾਂਜੀ,
ਹੋਰ ਆਹ ਦੇਖੋ ਜੀ, ਫਿਰ ਕਾਰਗੋ ਨੀਕਰ ਜੀ।
ਅੱਛਾ, ਇਹ ਕਾਰਗੋ ਨਿੱਕਰਾਂ ਵੀ ਆਉਂਦੀਆਂ ਆਪਣੇ ਕੋਲ ਹੈ?
ਹਾਂਜੀ, ਕਾਰਗੋ ਨੀਕਰ ਦੇਖੋ ਜੀ, ਬਾਹਰਲੀ ਜੀ।
ਠੀਕ ਆ,
ਆ ਬ੍ਰਾਂਡ ਦੇਖੋ ਜੀ, ਕੈਲਵਿਨ ਕਲੇਨ, ਸਾਰੇ ਬ੍ਰਾਂਡਡ ਪੀਸ ਹੋਣਗੇ ਜੀ ਇਹ।
ਠੀਕ। ਇਹ ਸਾਰੀਆਂ ਨੀਕਰਾਂ ਕੈਪਰੀਆਂ ਹੀ ਇਹ?
ਹਾਂਜੀ ਹਾਂਜੀ, ਇਹ ਸਾਰੀਆਂ ਨੀਕਰਾਂ ਜੀ, ਇਹ ਸਾਰੇ ਸ਼ਾਰਟ ਕਹਿੰਦੇ ਹੁੰਦੇ ਆ ਜੀ ਇਹਨਾਂ ਨੂੰ, ਕਾਰਗੋ ਸ਼ਾਰਟ।
ਓਕੇ। ਹਾਂਜੀ ਹਾਂਜੀ
ਦੇਖੋ ਜੀ ਬ੍ਰਾਂਡ ਕੇ ਸਵਿਸ ਜੀ, ਸਭ ਤੋਂ ਕਾਸਟਲੀ ਬ੍ਰਾਂਡ ਹੈ ਜੀ ਇਹ ਸਵਿਟਜ਼ਰਲੈਂਡ ਦਾ।
ਹਾਂਜੀ। ਓਕੇ।
ਹਾਂਜੀ, ਦੇਖੋ ਜੀ ਫਿਰ ਚੀਜ਼ਾਂ, ਲਓ ਜੀ, ਸਰਚ ਕਰ ਲੈ ਜੋ ਇਹ ਚੀਜ਼ਾਂ।
ਹਾਂਜੀ।
ਚਲੋ ਜੀ, ਇਹ ਤੁਹਾਨੂੰ ਲਾ ਦਾਂਗੇ ਜੀ ਢਾਈ ਸੌ ਦੀ ਜੀ।
ਢਾਈ ਸੌ ਰੁਪਏ ਦੀ।
ਹਾਂਜੀ, ਦੇਖੋ ਜੀ,
ਦੇਖ ਲਓ, ਤੁਹਾਨੂੰ ਘਾਟਾ ਪੈ ਜਾਣਾ।
ਮੈਂ ਕਹਿੰਦਾ ਜੀ ਜਮਾ ਹੀ ਨਹੀਂ, ਬੇਫਿਕਰ ਰਹੋ ਜੀ। ਆਪਾਂ ਦੇਖੋ ਜੀ,
ਢਾਈ ਢਾਈ ਸੌ ਰੁਪਏ ਚ ਬਾਈ ਜੀ ਤੁਹਾਨੂੰ ਕੈਪਰੀਆਂ ਜਿਹੜੀਆਂ ਨੀਕਰਾਂ ਇਹ ਮਿਲ ਰਹੀਆਂ, ਤੇ ਨਾਲੇ ਬਿਲਕੁਲ ਬ੍ਰਾਂਡ ਕੱਪੜਾ, ਵਿਦੇਸ਼ੀ ਕੱਪੜਾ, ਬਿਲਕੁਲ ਵਧੀਆ ਮਾਲ, ਓਰੀਜਨਲ ਮਾਲ ਆ ਬਿਲਕੁਲ।
ਹਾਂ, ਨੀਕਰਾਂ ਮਿਲ ਰਹੀਆਂ ਜੀ। ਆ ਬ੍ਰਾਂਡ ਕੱਪੜਾ ਹੀ, ਵਿਦੇਸ਼ੀ ਕੱਪੜਾ ਹੈ, ਓਰੀਜਨਲ।
ਜਿਹੜੇ ਬੰਦਿਆਂ ਨੇ ਜ਼ਿਆਦਾ ਪੈਸੇ ਨਹੀਂ ਲਾਉਣੇ, ਕਿਉਂਕਿ ਅੱਜ ਕੱਲ ਦੇ ਮੰਨ ਲਾ ਟਾਈਮ 'ਚ ਲੋਕ ਜ਼ਿਆਦਾ ਪੈਸੇ ਲਾ ਕੇ ਨਹੀਂ ਖੁਸ਼, ਤੇ ਚੀਜ਼ ਉਹਨਾਂ ਨੂੰ ਐ ਹੁੰਦੇ ਵੀ ਵਧੀਆ ਮਿਲੇ, ਓਰੀਜਨਲ ਮਿਲੇ।
ਹਾਂਜੀ, ਨਹੀਂ ਕੁਛ ਵਧੀਆ ਮਿਲੇ, ਓਰੀਜਨਲ ਮਿਲੇ।
ਤੇ ਇਸੇ ਕਰਕੇ ਕਹਿੰਦੇ ਬਾਈ ਜੀ, ਬਾਈ ਕੋਲੇ ਵਿਦੇਸ਼ੀ ਕੱਪੜਿਆਂ ਦੀ ਜਿਹੜੀ ਸੇਲ ਲੱਗੀ ਹੋਈ ਆ, ਤੁਸੀਂ ਕੱਪੜੇ ਤੁਹਾਨੂੰ ਪੈਸੇ ਵੀ ਘੱਟ ਲਾਉਣੇ ਪੈਣਗੇ ਤੇ ਜਿਹੜੀ ਚੀਜ਼ ਵੀ ਤੁਹਾਨੂੰ ਬਿਲਕੁਲ ਓਰੀਜਨਲ ਮਿਲੂਗੀ।
ਹਾਂਜੀ, ਵਿਦੇਸ਼ੀ ਕੱਪੜੇ ਦੀ ਸੇਲ ਆਈ ਜਿਹੜੀ ਬਾਰਾਂ ਮਹੀਨੇ ਤੀਹ ਦਿਨ ਲੱਗੀ ਹੀ ਰਹਿੰਦੀ ਆ ਜੀ, ਚਾਹੇ ਗਰਮੀਆਂ ਹੋਣ ਤੇ ਚਾਹੇ ਹੁਣ ਸਰਦੀਆਂ ਜੀ।
ਹਾਂ, ਸਰਦੀਆਂ ਦੇ ਵਿੱਚ ਬਾਈ ਕੋਲੇ ਕੋਟ, ਜੈਕਟਾਂ, ਜੋ ਵੀ ਤੁਸੀਂ ਲੇਡੀਜ਼ ਜੈਂਟਸ ਜਿਹੜਾ ਲੈ ਲੈ ਕੇ ਜਾਣਾ ਚਾਹੁੰਦੇ ਹੋ ਮਿਲ ਜਾਣਗੇ।
ਹਾਂਜੀ, ਤੁਸੀਂ ਦੇਖਿਆ ਹੀ ਹੋਣਾ ਜੀ ਭਰਾਵਾਂ ਨੇ। ਹਾਂਜੀ ਹਾਂਜੀ, ਆ ਹਾਂਜੀ, ਇਹ ਟੁਆਇਜ਼ ਹੁੰਦੇ ਆ ਜੀ, ਇਹ ਦੇਖੋ ਜੀ ਚੀਜ਼ਾਂ, ਇਹ ਵੀ ਸਾਰੇ ਬਾਹਰਲੇ ਆ ਜੀ।
ਤੇ ਅੱਛਾ ਬਾਈ, ਆਹ ਵੀ ਟੈਡੀ ਬੀਅਰ ਵੀ ਲਿਆਂਦੇ ਹੋਏ ਆ? ਅੱਛਾ, ਠੀਕ ਆ,
ਹਾਂਜੀ, ਬਹੁਤ ਹੀ ਸੋਹਣੀ ਕੁਆਲਿਟੀ ਆ ਜੀ। ਨਾਲੇ ਇਹ ਨਾ ਓਰੀਜਨਲ ਐਨੀਮੇ ਕਰੈਕਟਰ ਹੁੰਦੇ ਆ ਇਹ।
ਓਕੇ।
ਇਹ ਜਿਹੜੇ ਐਨੀਮੇ ਲਵਰ ਹੈਗੇ ਆ ਨਾ, ਉਹਨਾਂ ਨੂੰ ਤਾਂ ਪਤਾ ਹੋਣਗੇ ਵੀ ਇਹ ਕਿਹੜੇ ਕਿਹੜੇ ਕਰੈਕਟਰ ਆ।
ਹਾਂਜੀ ਹਾਂਜੀ ਹਾਂਜੀ
ਇਹ ਉਹ ਚੀਜ਼ਾਂ ਜੀ, ਤੇ ਇਹਨਾਂ ਦੀ ਕੁਆਲਿਟੀ ਦੇਖ ਲਓ।
ਹਾਂਜੀ ਹਾਂਜੀ। ਇਹ ਠੀਕ ਆ, ਬਹੁਤ ਵਧੀਆ ਕੁਆਲਿਟੀ ਬਾਈ, ਬੱਚੇ ਖੁਸ਼ ਹੋ ਜਾਣਗੇ ਇਹਨੂੰ ਤਾਂ ਵੇਖ ਕੇ ਯਾਰ।
ਦੇਖੋ ਜੀ, ਸਿਰੇ ਦੀ ਕੁਆਲਿਟੀ ਆ ਜੀ, ਟੌਪ ਨੌਚ, ਬੱਚੇ ਖੁਸ਼ ਹੋ ਜਾਣਗੇ ਜੀ। ਹਾਂਜੀ, ਇਹ ਗੱਡੀਆਂ ਕਾਰਾਂ ਦੇ ਵਿੱਚ ਰੱਖਣ ਨੂੰ ਦੇਖੋ, ਹੈਂਗਿੰਗ ਕਰਨ ਲਈ ਬਹੁਤ ਹੀ ਵਧੀਆ ਚੀਜ਼ਾਂ ਨੇ ਜੀ ਇਹ।
ਆਹ ਦੇਖੋ। ਹਾਂ,
ਇਹਦਾ ਪ੍ਰਾਈਸ ਆ ਜੀ ਡੇਢ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਹੁੰਦਾ ਜੀ ਇਹਦਾ ਪ੍ਰਾਈਸ।
ਠੀਕ ਆ ਜੀ।
ਹਾਂਜੀ, ਉਹ ਸਾਈਜ਼ ਦੇ ਹਿਸਾਬ ਨਾਲ ਹੁੰਦਾ ਜੀ।
ਇਹਦਾ ਕੀ ਪ੍ਰਾਈਸ ਆ?
ਹਾਂਜੀ, ਆਹ ਹੁਣ ਦੇਖੋ ਜੀ, ਇਹ ਦੋ ਸੌ ਰੁਪਏ ਦਾ ਜੀ ਇਹ।
ਅੱਛਾ,
ਠੀਕ ਹੈ ਜੀ। ਤੇ ਆਹ ਵਾ ਜੀ ਜਿਹੜਾ ਮੇਰੇ ਹੱਥ 'ਚ, ਇਹ ਢਾਈ ਸੌ ਰੁਪਏ ਦਾ ਜੀ।
ਓਕੇ ਓਕੇ, ਬਾਹਰਲਾ ਹੀ ਮਾਲ ਇਹ ਵੀ ਹੈ।
ਠੀਕ ਹੈ ਜੀ। ਹਾਂਜੀ, ਸਾਰਾ ਬਾਹਰਲਾ ਜੀ, ਨਾਲੇ ਕੁਆਲਿਟੀ ਚੈੱਕ ਕਰੋ। ਆਪਣੇ ਜੀ ਕਈ ਭਰਾ ਮੰਗਦੇ ਹੁੰਦੇ ਆ ਕਿ ਸਾਨੂੰ ਮੱਖਣ ਜੀਨ ਚਾਹੀਦੀ ਆ ਜੀ, ਫਾਰਮਲ ਪੈਂਟ ਜਾਂ ਕੈਜੂਅਲ ਪੈਂਟ।
ਓਕੇ। ਹਾਂ,
ਆਹ ਦੇਖੋ ਜੀ, ਪਹਿਲਾਂ ਬ੍ਰਾਂਡ ਚੈੱਕ ਕਰੋ। ਇਹਦੇ ਵਿੱਚ ਜੀ ਸਾਈਜ਼ ਤੁਹਾਨੂੰ ਅਠੱਤੀ ਤੱਕ ਮਿਲ ਜਾਣਗੇ ਜੀ, ਬੱਤੀ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ। ਤੇ ਪੀਸ ਚੈੱਕ ਆ ਮੈਂ ਦਿਖਾਈ ਜਾਏ, ਪਾਸੇ ਰੱਖੀ ਜਾਏ।
ਲਓ ਬਾਈ ਜੀ,
ਇਹ ਚ ਕਲਰ ਚਾਰਟ ਵਗੈਰਾ ਦੇਖ ਲਓ।
ਪ੍ਰਾਈਸ ਸੁਣੋਗੇ ਤੁਸੀਂ ਹੈਰਾਨ ਹੋ ਜਾਓਗੇ। ਇਹ ਬ੍ਰਾਂਡ ਦੀ ਸ਼ੁਰੂਆਤ ਹੀ ਸੱਤ ਅੱਠ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ ਜੀ।
ਪ੍ਰਾਈਸ ਵੀ ਦੱਸ ਹੀ ਦਿਓ ਜੀ।
ਪ੍ਰਾਈਸ ਜੀ ਸਿਰਫ ਤੋਂ ਸਿਰਫ ਜੀ ਆਪਣਾ ਸਾਢੇ ਤਿੰਨ ਸੌ ਰੁਪਈਆ ਜੀ ਇਹਦਾ।
ਸਾਢੇ ਤਿੰਨ ਸੌ ਰੁਪਏ ਚ ਯਾਰ, ਕਮਾਲ ਕਰੀ ਜਾਂਦਾ ਬਾਈ ਤੂੰ ਤਾਂ ਯਾਰ, ਹੈ
ਹਾਂਜੀ, ਸਾਢੇ ਸਾਢੇ ਤਿੰਨ ਸੌ ਦੇ ਵਿੱਚ ਜੀ।
ਸਾਢੇ ਤਿੰਨ ਸੌ ਦੇ ਵਿੱਚ ਬ੍ਰਾਂਡ ਦੇਈ ਜਾਂਦਾ ਬਾਈ ਯਾਰ।
ਦੇਖੋ ਜੀ ਬ੍ਰਾਂਡ ਜੀ, ਨਾਲੇ ਉਹ ਵੀ ਫਰੈਸ਼ ਵਾਂਗੂ ਪਈ ਹੈ ਜਮਾ,
ਸਾਢੇ ਤਿੰਨ ਸੌ ਚ ਅਗਲਾ ਦੁਕਾਨ 'ਚ ਨਹੀਂ ਵੜ ਜਾਂਦਾ, ਤੂੰ ਯਾਰ ਬ੍ਰਾਂਡ ਦੇਈ ਜਾਂਦਾ ਬਾਈ, ਹੈ।
ਫਰੈਸ਼ ਵਾਂਗੂ ਪਈ ਹੈ ਜੀ ਨਾਲੇ ਐਵੇਂ।
ਤੇ ਬਹੁਤ ਵਧੀਆ ਬਾਈ ਮਾਲ ਆ।
ਆ ਦੇਖੋ ਜੀ,
ਕਲਰ ਜਿਹੜੇ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਜਿਹੜਾ ਮਰਜ਼ੀ ਪਸੰਦ ਆ ਆ ਕੇ ਕਰਕੇ ਲੈ ਸਕਦੇ ਹੋ।
ਹਾਂ
ਸਾਢੇ ਤਿੰਨ ਸੌ ਰੁਪਿਆ ਪ੍ਰਾਈਜ਼ ਆ, ਤੇ ਬਾਕੀ ਜਦੋਂ ਤੁਸੀਂ ਸ਼ਾਪ ਤੇ ਆਓਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ।
ਪ੍ਰਾਈਸ ਹੈ ਜੀ। ਫਿਰ ਹਾਂਜੀ, ਫਿਰ ਆ ਗਏ ਜੀ ਜੋਗਰ। ਜੋਗਰ ਆ ਪਏ ਆ ਜੀ, ਜੋਗਰਾਂ ਦਾ ਦੇਖੋ ਜੀ,
ਓਕੇ,
ਜੋਗਰ ਆ ਦਿਖਾਈ ਜੀ।
ਇਹਨਾਂ ਨੂੰ ਜੋਗਰ ਬੋਲਦੇ ਆ।
ਇਹ ਜੋਗਰ ਹੁੰਦੇ, ਜੋਗਰ ਕਾਰਗੋ ਜੋਗਰ ਹੁੰਦੇ ਆ ਇਹ ਜੀ।
ਅੱਛਾ,
ਹਾਂਜੀ,
ਇਹ ਵੀ ਬਾਹਰਲਾ ਹੀ ਮਾਲ ਆ।
ਇਹ ਵੀ ਬਾਹਰਲਾ ਜੀ ਸਾਰਾ ਮਾਲ ਦੀ ਤੁਸੀਂ ਨਾ ਕੁਆਲਿਟੀ ਦੇਖੋ ਮਾੜੀ ਜੀ ਇੱਕ ਇੱਕ।
ਓਕੇ, ਇਹ ਸਾਈਜ਼ ਸਾਰੇ ਹੋਣਗੇ ਇਹ 'ਚ ਵੀ?
ਹਾਂਜੀ, ਇਹ ਚ ਵੀ ਸਾਈਜ਼ ਤਕਰੀਬਨ ਮਿਲ ਜਾਣਗੇ ਜੀ।
ਠੀਕ ਆ, ਤੇ ਇਹਨਾਂ ਦਾ ਕੀ ਪ੍ਰਾਈਜ਼?
ਹਾਂਜੀ, ਇਹਦਾ ਪ੍ਰਾਈਸ ਆ ਜੀ ਚਾਰ ਸੌ ਰੁਪਈਆ ਜੀ ਸਾਰਾ, ਸਿਰਫ ਤੇ ਸਿਰਫ ਚਾਰ ਸੌ ਜੀ।
ਚਾਰ ਸੌ ਰੁਪਈਆ।
ਇਹ ਸਾਰੇ ਜੀ ਦਸ ਦਸ ਵੀਹ ਵੀਹ ਹਜ਼ਾਰ ਦੇ ਆਰਟੀਕਲ ਹੁੰਦੇ ਆ ਜੀ ਸਾਰੇ, ਮਹਿੰਗੇ ਮਹਿੰਗੇ ਬ੍ਰਾਂਡ ਆ ਜੀ ਸਾਰੇ।
ਠੀਕ ਆ ਜੀ,
ਨਾਲੇ ਮਾਲ ਦੀ ਫਿਨਿਸ਼ਿੰਗ ਦੇਖੋ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੀਸ ਚੱਕ ਲਓ। ਤੇ ਲੇਡੀਜ਼ ਜੈਂਟਸ ਮਿਲੂਗਾ ਜੀ, ਦੋਵੇਂ ਮਾਲ ਮਿਲਣਗੇ ਤੁਹਾਨੂੰ ਜੀ ਇਹਦੇ ਵਿੱਚ ਜੀ।
ਠੀਕ ਆ ਜੀ।
ਹਾਂਜੀ
ਤੇ ਆਹ ਜਿਹੜੀਆਂ ਲੋਰਾਂ ਪੁੱਛੀਆਂ ਸੀ।
ਹਾਂਜੀ, ਇਹ ਹੈਗੀ ਜੀ ਮਾਊਂਟੇਨ ਪੈਂਟ ਹੁੰਦੀ ਹੈ ਜੀ।
ਹਾਂਜੀ
ਇਹ ਲੋਰਾਂ ਵਜੋਂ ਵੀ ਯੂਜ਼ ਕਰ ਸਕਦੇ ਆ ਆਪਾਂ ਤੇ ਪੈਂਟ ਵਜੋਂ ਵੀ ਯੂਜ਼ ਕਰਦੇ ਕਰ ਸਕਦੇ ਆ।
ਹਾਂਜੀ,
ਇਹਦਾ ਆਹ ਕੱਪੜਾ ਦੇਖੋ ਜੀ, ਚੈੱਕ ਕਰੋ, ਇਹਦਾ ਫੀਲ ਦੇਖੋ ਕੱਪੜੇ ਦਾ, ਫੁੱਲ ਲਾਈਕਰਾ ਦੇ ਵਿੱਚ ਹੈ ਜੀ।
ਬਹੁਤ ਵਧੀਆ ਕੱਪੜਾ ਬਾਈ।
ਗਰਮੀਆਂ ਦੇ ਵਿੱਚ ਪ੍ਰੋਪਰ ਕੰਫਰਟ ਜ਼ੋਨ ਦੇ ਵਿੱਚ ਲੈ ਜੂ ਤੁਹਾਨੂੰ ਇਹ।
ਹਾਂ, ਤੇ ਇਹਦਾ ਕੀ ਪ੍ਰਾਈਸ ਹੈ ਜੀ?
ਇਹਦਾ ਪ੍ਰਾਈਸ ਆਪਾਂ ਲਾ ਦਾਂਗੇ ਜੀ ਤਿੰਨ ਸੌ, ਸਾਰਾ ਸਾਰਾ ਤਿੰਨ ਸੌ ਰੁਪਈਆ ਜੀ।
ਲਓ ਜੀ, ਆਹ ਤਿੰਨ ਤਿੰਨ ਸੌ ਦੇ ਵਿੱਚ ਬਾਈ ਯਾਰ।
ਹਾਂਜੀ, ਆਹ ਪੈਂਟਾਂ ਦੇਖੋ ਜੀ ਤੁਸੀਂ।
ਬਾਈ ਜੀ ਬਹੁਤ ਵਧੀਆ ਕੱਪੜਾ ਯਾਰ, ਆ ਕੇ ਦੇਖੋ ਇੱਕ ਵਾਰੀ ਇੱਥੇ ਸ਼ਾਪ ਤੇ, ਤੁਸੀਂ ਨਾ ਤਾਂ ਨਾਰਾਜ਼ ਜਾਓਗੇ ਤੇ ਸਗੋਂ ਤੁਸੀਂ ਘੱਟੋ ਘੱਟ ਵੀ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਸ਼ਾਪਿੰਗ ਕਰਕੇ ਹੀ ਜਾਓਗੇ।
ਹਾਂਜੀ, ਕਰਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਜੀ, ਤੁਹਾਨੂੰ ਪਤਾ ਲੱਗ ਜੂਗਾ ਜੀ।
ਹਾਂ, ਇੱਕ ਵਾਰੀ ਆਓਗੇ ਨਾ ਤੁਸੀਂ ਦੁਬਾਰਾ ਦੁਬਾਰਾ ਫੇਰ ਆਓਗੇ।
ਹਾਂਜੀ, ਸਾਰੀਆਂ ਡਿਮਾਂਡਾਂ ਪੂਰੀਆਂ।
ਤੇ ਇਹਨਾਂ ਦਾ ਕੀ ਹੈ ਜੀ?
ਇਹ ਐਕਸਪੋਰਟ ਦੀ ਸ਼ਰਟ ਹੈ ਜੀ ਇਹ।
ਐਕਸਪੋਰਟ ਦੀ, ਬਾਹਰਲਾ ਮਾਲ ਹੈ ਸਾਰਾ ਜੀ।
ਹਾਂਜੀ ਹਾਂਜੀ, ਸਾਰਾ ਬਾਹਰਲਾ ਮਾਲ ਆ ਜੀ।
ਅੱਛਾ
ਇਹ ਸ਼ਰਟ ਦੇਖੋ ਜੀ, ਇਹਦਾ ਕੱਪੜਾ ਦੇਖੋ ਜੀ, ਸਾਰਾ ਪਿਓਰ ਕਾਟਨ ਦੇ ਵਿੱਚ ਹੋਊਗਾ ਜੀ।
ਬਾਈ, ਜਿਹੜੀ ਮਰਜ਼ੀ ਲੱਭ ਕੇ ਚੱਕ ਲਓ।
ਜਿਹੜੀ ਮਰਜ਼ੀ ਚੱਕ ਲਓ ਜੀ ਇਹਦੇ ਵਿੱਚੋਂ।
ਹਾਂ, ਇਹਦਾ ਕੀ ਪ੍ਰਾਈਸ ਹੈ ਵੀਰੇ?
ਇਹ ਜੀ ਸਾਰੀ ਹੈਗੀ ਹੈ ਜੀ ਡੇਢ ਸੌ ਦੋ ਸੌ, ਬਸ ਇੱਥੇ ਕੀ ਪ੍ਰਾਈਸ ਹੈ ਇਹਦਾ।
ਲਓ ਜੀ, ਆਹ ਡੇਢ ਡੇਢ ਸੌ ਵਾਲਾ ਮਾਲ ਆ, ਜਿਹੜੀ ਮਰਜ਼ੀ ਚੱਕ ਕੇ ਲੈ ਜਾਓ, ਜਿਹੜੀ ਤੁਹਾਨੂੰ ਪਸੰਦ ਆਉਂਦੀ ਆ।
ਹਾਂਜੀ, ਇੱਥੋਂ ਹਾਂਜੀ ਪਸੰਦ ਆਉਂਦੀ ਹੈ ਜੀ ਡੇਢ ਡੇਢ ਸੌ ਦੀ।
ਡੇਢ ਡੇਢ ਸੌ ਦਾ ਮਾਲ ਆ,
ਇਹ ਮਾੜਾ ਜਿਹਾ ਬ੍ਰਾਂਡ ਦੇਖੋ ਜੀ, ਮਾਈਕਲ ਕੋਰਸ ਐਕਸਪੋਰਟ ਦੀ ਟੀ-ਸ਼ਰਟ ਹੈ ਜੀ, ਕਾਲਰ ਵਾਲੀ, ਸਿਰਫ ਤੇ ਸਿਰਫ ਜੀ ਦੋ ਸੌ ਦੀ, ਦੋ ਸੌ ਰੁਪਏ ਚ ਜੀ।
ਦੋ ਸੌ ਰੁਪਏ ਦੀ। ਆ ਸਾਰੇ ਮਾਲ ਦੋ ਦੋ ਸੌ ਵਾਲਾ, ਆਹ ਦੋ ਦੋ ਸੌ ਵਾਲਾ ਬਾਈ ਲੱਗਿਆ, ਜਿਹੜੀ ਮਰਜ਼ੀ ਚੱਕ ਲਓ।
ਹਾਂਜੀ, ਸਾਰਾ ਮਾਲ ਦੋ ਦੋ ਸੌ ਚ। ਹਾਂਜੀ, ਮਾਲ ਦੀ ਕੁਆਲਿਟੀ ਦੇਖੋ ਜੀ ਨਾਲੇ ਸਾਰੇ।
ਕੁਆਲਿਟੀ ਵੇਖੋ, ਨਾਲੇ ਕਲਰ ਵੇਖੋ, ਜਿਹੜੇ ਮਰਜ਼ੀ ਪਸੰਦ ਕਰਕੇ ਬਾਈ ਲਿਜਾ ਸਕਦੇ ਹੋ।
ਹਾਂਜੀ, ਲਗਜ਼ਰੀ ਬ੍ਰਾਂਡ ਆ ਜੀ ਸਾਰੇ। ਆ ਦੇਖੋ ਜੀ, ਆ ਸਪੋਰਟਸ ਬ੍ਰਾਂਡ ਹੈਗਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਉਹ ਲਗਜ਼ਰੀ ਸੀ।
ਹਾਂ,
ਸਾਰੀ ਬ੍ਰਾਂਡਡ ਟੀ-ਸ਼ਰਟ ਹੋਊਗੀ ਜੀ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੀਸ ਚੱਕ ਲਓ।
ਤੁਹਾਨੂੰ ਲਾਈਟ ਕਲਰ ਵੀ ਮਿਲ ਜਾਣਗੇ ਤੇ ਡਾਰਕ ਕਲਰ ਵੀ ਜਿਹੜੇ ਤੁਸੀਂ ਲਿਜਾਣਾ ਚਾਹੁੰਦੇ ਹੋ ਉਹ ਵੀ ਮਿਲ ਜਾਣਗੇ।
ਹੂੰ ਡਾਰਕ ਕਲਰ ਵੀ ਮਿਲ ਜਾਣ, ਉਹ ਵੀ ਮਿਲ ਜਾਣਗੇ। ਫਿਰ ਆ ਗਿਆ ਜੀ ਲੇਡੀਜ਼।
ਹਾਂ,
ਭੈਣਾਂ ਵੀ ਕਹਿੰਦੀਆਂ ਹੁੰਦੀਆਂ ਕਿ ਸਾਨੂੰ ਵੀ ਲਿਆ ਕੇ ਦਿਆ ਕਰੋ ਚੀਜ਼ਾਂ, ਬਹੁਤ ਬਹੁਤ ਸੋਹਣੇ ਕੱਪੜੇ ਪਾ ਲੈਨੇ ਤੁਸੀਂ ਆਪ ਤਾਂ।
ਹਾਂਜੀ,
ਤੇ ਫਿਰ ਉਹਨਾਂ ਦੀ ਡਿਮਾਂਡ ਤੇ ਜੀ ਆਏ ਆ ਜੀ। ਆ ਦੇਖੋ ਟੌਪ ਵਗੈਰਾ, ਟੀ-ਸ਼ਰਟ ਵਗੈਰਾ ਜੀ ਭੈਣਾਂ ਲਈ। ਦੇਖੋ ਜੀ
ਇਹ ਵੀ ਸਾਰਾ ਬਾਹਰਲਾ ਮਾਲ ਹੈ।
ਸਾਰਾ ਬਾਹਰਲਾ ਜੀ। ਆ ਹਾਫ ਸਲੀਵ ਆ ਦੇਖੋ ਜੀ, ਵੈਸਟਰਨ ਡਰੈਸਸ ਵਗੈਰਾ ਵੀ ਹੁੰਦੀਆਂ ਇਹਦੇ ਵਿੱਚ, ਬਹੁਤ ਯਾਨੀ ਕਿ ਕੈਟਾਗਰੀਜ਼ ਆਉਂਦੀਆਂ ਇਹਦੇ ਵਿੱਚ।
ਓਕੇ,
ਆ ਟੀ-ਸ਼ਰਟ ਹੋ ਗਈਆਂ ਜੀ। ਇਸ ਇਹ ਕੱਪੜੇ ਦੀ ਫੀਲ ਦੇਖੋ ਮਾੜੀ ਜੀ,
ਇਹਦਾ ਤਾਂ ਵਜਨ ਹੀ ਹੈ ਨਹੀਂ ਯਾਰ, ਪੰਜਾਹ ਗ੍ਰਾਮ ਦੀ ਵੀ ਨਹੀਂ ਹੋਣੀ ਮੈਨੂੰ ਲੱਗਦਾ ਇਹ।
ਭਾਵੇਂ ਰਿੰਗ ਦੇ ਵਿੱਚ ਦੀ ਨਿਕਲ ਜੂਗੀ ਜੀ।
ਹਾਂ, ਨਿਕਲ ਜੂਗੀ, ਨਿਕਲ ਜੂਗੀ।
ਆਹ ਦੇਖੋ ਜੀ ਭੈਣਾਂ ਵਾਲੇ ਵੈਸਟਰਨ ਡਰੈਸਸ, ਟੌਪ ਵਗੈਰਾ ਸਾਰਾ ਕੁਝ ਹੈ ਜੀ, ਟੀ-ਸ਼ਰਟ ਆ ਆਪਣੇ। ਆ ਆ ਗਏ ਜੀ ਪਲਾਜ਼ੋ ਭੈਣਾਂ ਦੇ ਲਈ।
ਓਕੇ, ਇਹ ਵੀ ਲੇਡੀਜ਼?
ਹਾਂਜੀ, ਇਹ ਵੀ ਲੇਡੀਜ਼ ਆ ਜੀ।
ਠੀਕ ਆ, ਬੱਚਿਆਂ ਵਾਲੇ ਨਹੀਂ ਗਏ।
ਇਹ ਗਰਮੀਆਂ ਦੇ ਵਿੱਚ ਵਧੀਆ ਪਾਉਣ ਨੂੰ। ਹਾਂਜੀ, ਇਹ ਹਾਂ ਵਿੱਚ ਬੱਚਿਆਂ ਦੇ ਵੀ ਹੈਗੇ, ਛੋਟੇ ਪੀਸ ਵੀ ਹੋਣਗੇ ਵਿੱਚ ਇਹਦੇ ਵਿੱਚ ਪਏ।
ਅੱਛਾ,
ਆ ਕੈਪਰੀਜ਼ ਆ ਜਿਵੇਂ ਆ, ਠੀਕ ਹੈ।
ਠੀਕ ਆ।
ਇਹ ਇਹ ਲੇਡੀਜ਼ ਕੈਪਰੀਜ਼ ਆ ਗਈਆਂ, ਘਰੇ ਵਧੀਆ ਲੇਡੀਜ਼ ਕੰਮ ਕਰਦੀਆਂ ਨੇ ਗਰਮੀਆਂ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਆ ਜੀ।
ਹਾਂ,
ਆਹ ਦੇਖੋ ਜੀ ਸਾਰੀ ਵੈਰਾਈਟੀ, ਸਾਰਾ ਡੇਢ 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 ਸੌ ਰੁਪਏ ਦੇ ਵਿੱਚ ਜੀ।
ਓਕੇ। ਤੇ ਇਹ ਇਹਨਾਂ ਦਾ ਕੀ ਪ੍ਰਾਈਸ ਆ? ਡੇਢ ਡੇਢ ਸੌ ਵਾਲਾ ਬਾਈ, ਜਿਹੜਾ ਮਰਜ਼ੀ ਚੱਕੋ ਹੈ।
ਹਾਂਜੀ, ਡੇਢ ਡੇਢ ਸੌ ਚ ਜੀ, ਜਿਹੜਾ ਮਰਜ਼ੀ ਚੱਕ ਲਓ ਜੀ।
ਡੇਢ।
ਕੱਪੜਾ ਦੇਖੋ ਜੀ, ਸਾਰੀ ਬਾਹਰਲੀ ਟੀ-ਸ਼ਰਟ ਆ ਜੀ, ਪਿਓਰ ਬਨੈਣ ਵਾਲਾ ਕੱਪੜਾ। ਜਿਹੜੇ ਕਿਸਾਨ ਭਰਾ ਖੇਤਾਂ 'ਚ ਕੰਮ ਕਰਦੇ ਆ ਸਪੈਸ਼ਲ, ਹਾਂਜੀ ਸਪੈਸ਼ਲ ਜਿਹੜੇ ਕਿਸਾਨ ਭਰਾ ਖੇਤਾਂ 'ਚ ਕੰਮ ਕਰਦੇ ਆ ਉਹਨਾਂ ਦੇ ਲਈ ਜੀ ਹੈ, ਉਹਨਾਂ ਦੇ ਲਈ ਬਹੁਤ ਹੀ ਕੰਫਰਟ ਜ਼ੋਨ ਦੇ ਵਿੱਚ ਰਹਿਣ ਵਾਲੀਆਂ ਚੀਜ਼ਾਂ ਨੇ ਇਹ ਜੀ।
ਬਹੁਤ ਹਲਕਾ ਕੱਪੜਾ ਬਾਈ, ਬਹੁਤ ਵਧੀਆ। ਹਾਂ, ਇਹ ਤਾਂ ਪਤਾ ਨਹੀਂ ਲੱਗਣਾ ਬਾਈ ਪਾਇਆ ਕਿ ਨਹੀਂ ਪਾਇਆ ਯਾਰ, ਹੈ ਇੰਨਾ ਹਲਕਾ ਯਾਰ,
ਹਾਂਜੀ, ਪਾਇਆ ਕਿ ਨਹੀਂ, ਜਿਹੜੀ ਆਪਣੇ ਅੰਦਰ ਬਨੈਣ ਪਾਈ ਹੁੰਦੀ ਆ ਨਾ ਜੀ, ਉਹ ਚੀਜ਼ ਆ ਜੀ ਇਹ ਫੈਬਰਿਕ, ਉਹ ਚੀਜ਼ ਆ ਜੀ।
ਬਸ ਉਹੀ ਚੀਜ਼ ਆ। ਹਾਂ, ਕਲਰ ਵੀ ਬਹੁਤ ਵਧੀਆ ਪਿਆ ਯਾਰ।
ਤੇ ਖਰਾ ਹਾਂਜੀ ਕਲਰ ਬਹੁਤ ਸੋਹਣੇ ਆ ਤੇ ਉੱਪਰੋਂ ਹੈ ਬ੍ਰਾਂਡਡ ਆ ਜੀ ਸਾਰੇ, ਬਹੁਤ ਹੀ ਸੋਹਣੇ ਕਲਰ ਤੇ।
ਹਾਂ, ਕਲਰ ਦੇਖੋ ਬਾਈ ਜੀ, ਕਲਰ ਵੇਖੋ।
ਹਾਂਜੀ, ਪਿਓਰ ਕਾਟਨ ਦੇ ਵਿੱਚ ਆ ਜੀ ਸਾਰੇ ਪੀਸ। ਪ੍ਰਾਈਸ ਆ ਜੀ ਸਿਰਫ ਤੇ ਸਿਰਫ ਦੋ ਸੌ ਰੁਪਈਆ ਜੀ, ਦੋ ਸੌ ਰੁਪਏ ਦਾ ਸਿੰਗਲ ਪੀਸ ਆ ਜੀ।
ਦੋ ਸੌ ਰੁਪਈਆ ਲਓ ਬਾਈ।
ਹਾਂਜੀ, ਦੋ ਸੌ ਰੁਪਏ ਦਾ ਸਿੰਗਲ ਪੀਸ ਆ ਜੀ।
ਬਾਈ ਇਹ ਸੇਲ ਲੱਗੀ ਹੋਈ ਆ, ਗਰਮੀਆਂ ਦੀ ਸੇਲ ਆ ਤੇ।
ਆ ਦੇਖੋ ਜੀ, ਨਾਲੇ ਸਾਰਾ ਬ੍ਰਾਂਡ ਹੋਊਗਾ, ਇਹ ਨਹੀਂ ਕੋਈ ਲੋਕਲ ਆ ਜੀ।
ਹਾਂ,
ਕਾਰਗੋ ਲੋਅਰ ਆ ਗਏ ਜੀ, ਦੇਖੋ ਜੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਸਿਰਫ ਤੋਂ ਸਿਰਫ ਸਾਢੇ ਸੱਤ ਸੌ ਦੇ ਵਿੱਚ ਜੀ।
ਓਕੇ, ਠੀਕ ਆ।
ਇਹ ਸਾਈਜ਼ ਹੋਣਗੇ ਜੀ ਤੁਹਾਡੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ, ਯਾਨੀ ਕਿ ਨਹੀਂ ਇਹ ਫਰੈਸ਼ ਦੇ ਵਿੱਚ ਆ ਜੀ, ਯਾਨੀ ਕਿ ਤੀਹ ਤੋਂ ਲੈ ਕੇ ਇਹ ਹੋਣਗੇ ਸਾਈਜ਼ ਜੀ ਛੱਤੀ ਤੱਕ।
ਇਹ ਵੀ ਐਕਸਪੋਰਟ ਵਾਲਾ ਕਿ ਫਰੈਸ਼ ਆ? ਅੱਛਾ, ਇਹ ਫਰੈਸ਼ ਦੇ ਵਿੱਚ।
ਆਹ ਦੇਖੋ ਜੀ ਕਾਟਨ ਲਾਈਕਰਾ ਫੈਬਰਿਕ ਦੇਖੋ ਮਾੜਾ ਜਿਹਾ।
ਓਕੇ, ਬਹੁਤ ਵਧੀਆ ਕੱਪੜਾ ਯਾਰ ਹੈ।
ਹਾਂਜੀ, ਤੇ ਬ੍ਰਾਂਡ ਚੈੱਕ ਕਰੋ, ਫੇਮਸ ਬ੍ਰਾਂਡ ਆ ਬਹੁਤ ਜ਼ਿਆਦਾ।
ਠੀਕ ਆ ਜੀ। ਇਹਦਾ ਕੀ, ਇਹ ਵੀ ਸਾਢੇ ਸੱਤ ਸੌ?
ਹੂੰ ਇਹ ਵੀ ਸਾਢੇ ਸੱਤ ਸੌ ਜੀ, ਸਾਰੇ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ ਜੀ, ਸਾਢੇ ਤਿੰਨ ਸੌ ਦੇ ਵਿੱਚ, ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ।
ਠੀਕ ਆ। ਆਹ ਸਾਢੇ ਤਿੰਨ ਸੌ ਦੀ ਹੈ ਕਾਟਨ।
ਹਾਂਜੀ, ਕਾਟਨ ਦੇ ਵਿੱਚ।
ਓਕੇ, ਆਹ ਸਾਢੇ ਤਿੰਨ ਤਿੰਨ ਸੌ ਦੀ ਲੋਅਰ ਆ ਬਾਈ ਜੀ ਕਾਟਨ ਦੇ ਵਿੱਚ।
ਹਾਂਜੀ ਹਾਂਜੀ ਕਾਟਨ ਦੇ ਵਿੱਚ ਜੀ।
ਠੀਕ ਆ।
ਤੇ ਆ ਫਿਰ ਆ ਗਈਆਂ ਜੀ ਫਰੈਸ਼ ਦੇ ਵਿੱਚ ਜੀਨਸ ਆ ਗਈਆਂ ਜੀ। ਇਹ ਸਾਢੇ ਅੱਠ ਸੌ, ਸਾਢੇ ਸੱਤ ਸੌ ਇੱਥੇ ਕੁ ਜੇ ਪ੍ਰਾਈਸ ਆ ਜੀ ਇਹਨਾਂ ਦੇ। ਤੁਹਾਨੂੰ ਸਾਈਜ਼ ਮਿਲ ਜਾਣਗੇ ਬੱਤੀ ਤੋਂ ਲੈ ਕੇ ਅਠੱਤੀ ਤੱਕ ਜੀ।
ਓਕੇ,
ਹਾਂਜੀ, ਇਹ ਨੈਰੋ ਵੀ ਮਿਲ ਜਾਣਗੀਆਂ ਤੇ ਖੁੱਲੇ ਬਾਟਮ ਵੀ ਮਿਲ ਜਾਣਗੇ ਜੀ ਇਹਨਾਂ ਦੇ ਵਿੱਚ।
ਠੀਕ ਆ, ਠੀਕ ਆ ਜੀ।
ਇਹ ਹੈਗੀ ਹੈ ਜੀ ਸਰਪਲਸ ਵਾਲੀ ਟੀ-ਸ਼ਰਟ, ਬ੍ਰਾਂਡ ਦੇਖੋ ਅਮੀਰੀ।
ਅੱਛਾ,
ਇਹਨਾਂ ਦੇ ਦੋ ਦੋ ਤਿੰਨ ਤਿੰਨ ਕਲਰ ਹੈਗੇ ਆ ਜੀ ਤੇ ਸਾਈਜ਼ ਹੈਗੇ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਜੀ।
ਓਕੇ,
ਹਾਂਜੀ, ਕਲਰ ਵੀ ਦੋ ਦੋ ਤਿੰਨ ਤਿੰਨ ਹੈਗੇ ਆ। ਆ ਪਾਮ ਐਂਜਲ ਦਾ ਬ੍ਰਾਂਡ ਆ ਜੀ, ਆ ਦਿਖਾਓ ਇਹਨਾਂ ਨੂੰ।
ਠੀਕ।
ਇਹਦੇ ਵਿੱਚ ਵੀ ਦੋ ਤਿੰਨ ਕਲਰ ਹੈਗੇ ਆ। ਕੱਪੜੇ ਦੀ ਫੀਲ ਦੇਖੋ ਨਾਲੇ, ਉਹਦਾ ਆ ਕੇ ਪਤਾ ਲੱਗੂ ਫੀਲ ਦਾ।
ਹਾਂ, ਆ ਕੇ ਪਤਾ ਲੱਗੂ, ਸਹੀ ਗੱਲ ਆ।
ਬ੍ਰਾਂਡ ਦੇਖੋ ਸਰਪਲਸ ਦੇ ਵਿੱਚ, ਇਹਦਾ ਐਮ ਆਰ ਪੀ ਹੋਊਗਾ ਜੀ ਤਿੰਨ ਚਾਰ ਹਜ਼ਾਰ, ਇਹ ਸਿਰਫ ਤੇ ਸਿਰਫ ਸੋਲਾਂ ਸੌ ਰੁਪਏ।
ਠੀਕ ਹੈ ਜੀ। ਸੋਲਾਂ ਸੌ ਰੁਪਏ ਦੀ ਹੈ।
ਹਾਂਜੀ, ਸੋਲਾਂ ਸੌ ਰੁਪਏ ਦੀ ਜੀਨ ਹੈ ਜੀ, ਫਲਾਈਂਗ ਮਸ਼ੀਨ।
ਓਕੇ,
ਇਦਾਂ ਹੀ ਪੈਪੇ ਦੇ ਆਰਟੀਕਲ ਪਏ ਹੋਏ ਆ ਜੀ। ਆ ਪੈਪੇ ਦੀਆਂ ਸ਼ਰਟਸ ਹੈਗੀਆਂ ਜੀ ਡੈਨਿਮ ਦੇ ਵਿੱਚ, ਓਰੀਜਨਲ ਦੇ ਵਿੱਚ, ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਹੈਗੇ ਆ ਜੀ ਆਰਟੀਕਲ, ਸਿਰਫ ਤੇ ਸਿਰਫ ਸਾਢੇ ਅੱਠ ਸੌ ਦੀ ਰੇਂਜ 'ਚ।
ਠੀਕ ਆ।
ਐਮ ਆਰ ਪੀ ਵੀ ਲਿਖੇ ਹੋਏ ਆ ਕਈਆਂ ਦੇ ਤਾਂ। ਆਹ ਲਓ ਜੀ, ਐਮ ਆਰ ਪੀ ਦਿਖਾਇਓ। ਸਟੋਰ, ਹਾਂ, ਪੈਪੇ ਦੇ ਸਟੋਰ 'ਚ ਲੱਗਿਆ ਹੋਊਗਾ ਆਰਟੀਕਲ, ਸਾਢੇ ਅੱਠ ਸੌ ਰੁਪਏ ਦੀ ਰੇਂਜ ਸਿਰਫ ਤੇ ਸਿਰਫ।
ਤਿੰਨ ਹਜ਼ਾਰ ਰੁਪਈਆ। ਤੇ ਇੱਕ ਵਾਰੀ ਬਾਈ ਨਿਗਾਹ ਜਿਹੜੀ ਆਸੇ ਪਾਸੇ ਸਾਰੇ ਮਾਰਾ ਦਿਓ, ਤੇ ਕਿਉਂਕਿ ਤੁਹਾਨੂੰ ਸਾਰੇ ਕੱਪੜੇ ਆਪਾਂ ਦਿਖਾਤੇ ਆ ਤੇ ਬਾਈ ਦੇ ਨੰਬਰ ਵੀ ਸਕਰੀਨ ਤੇ ਚੱਲੀ ਜਾਂਦੇ ਆ। ਇੱਕ ਵਾਰੀ ਤੁਹਾਨੂੰ ਐਡਰੈਸ ਫੇਰ ਦੱਸ ਦਿੰਦੇ ਆ, ਤਲਵੰਡੀ ਭਾਈ ਤੇ ਬੱਸ ਸਟੈਂਡ। ਤੇ ਬਾਈ ਕੋਲੇ ਤੁਸੀਂ ਮੰਨ ਲਾ ਫੋਨ ਕਰਕੇ ਵੀ ਪਹੁੰਚ ਸਕਦੇ ਹੋ, ਐਡਰੈਸ ਤੇ ਪਹੁੰਚ ਕੇ ਕਿਸੇ ਨੂੰ ਪੁੱਛ ਸਕਦੇ ਹੋ ਤਲਵੰਡੀ ਭਾਈ ਦੇ ਵਿੱਚ ਕਿ ਵਿਦੇਸ਼ੀ ਕੱਪੜਿਆਂ ਵਾਲੀ ਸੇਲ ਤੇ ਜਾਣਾ ਅਸੀਂ।
ਚਾਰ ਸੌ।
ਸੋ ਅੱਜ ਦੀ ਜਿਹੜੀ ਵੀਡੀਓ ਆਪਣੀ ਇੱਥੋਂ ਤੱਕ ਆ। ਸੋ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।